ਅੱਜ ਤੁਹਾਡੀ ਮੁਲਾਕਾਤ ਉਸ ਸ਼ਖਸ ਨਾਲ ਕਰਵਾਉਣ ਜਾ ਰਹੇ ਹਾਂ ਜੋ ਨਾ ਟੀਕਾ ਲਾਉਂਦਾ ਹੈ, ਨਾ ਆਪਰੇਸ਼ਨ ਕਰਦਾ ਹੈ, ਨਾ ਗੋਲੀਆਂ ਦਿੰਦਾ ਹੈ। ਸਗੋਂ ਇਹ ਦੇਖੋ ਤੁਸੀਂ, ਜਿਸ ਥਾਂ ਦੇ ਉੱਤੇ ਇਸ ਸ਼ਖਸ ਦੀ ਅੱਡੀ ਲੱਗ ਜਾਂਦੀ ਹੈ ਤਾਂ ਉੱਥੋਂ ਦਰਦਾਂ ਗਾਇਬ ਹੋ ਜਾਂਦੀਆਂ ਨੇ।
ਮੈਨੂੰ 6-7 ਮਹੀਨਿਆਂ ਤੋਂ ਬਹੁਤ ਜ਼ਿਆਦਾ ਤਕਲੀਫ ਸੀ, ਨਾ ਮੇਰੀਆਂ ਲੱਤਾਂ ਤੇ ਭਾਰ ਪੈਂਦਾ ਸੀ। ਮੈਨੂੰ ਮਤਲਬ ਵੀਲ ਚੇਅਰ ਤੇ ਅੰਦਰ ਲੈ ਕੇ ਆਏ ਸੀ ਪਹਿਲੇ ਦਿਨ।
ਵੀਲ ਚੇਅਰ ਤੇ?
ਵੀਲ੍ਹ ਚੇਅਰ ਤੇ ਲੈ ਕੇ ਆਏ ਨੇ ਪਹਿਲੇ ਦਿਨ ਜੀ।
ਅੱਛਾ।
ਹਾਂਜੀ, ਇੱਕ ਉਹ ਬੇਟਾ ਸੀ ਨਾਲ, ਇੱਕ ਇਹ ਮੇਰਾ ਬੇਟਾ ਆਪਣਾ ਸੀ। ਇਹ ਮੈਨੂੰ ਅੰਦਰ ਵੀਲ੍ਹ ਚੇਅਰ ਤੇ ਲੈ ਕੇ ਆਏ ਨੇ। ਉਸ ਤੋਂ ਬਾਅਦ ਦੂਜੇ ਵਾਰੀ ਜਦੋਂ ਮੈਂ ਲੈ ਕੇ ਆਏ ਨੇ, ਫਿਰ ਮੈਨੂੰ ਫੜ ਕੇ ਲਿਆਏ ਨੇ। ਅੱਜ ਮੈਂ ਜੀ ਆਪ ਚੱਲ ਕੇ ਆਈ ਹਾਂ ਜੀ।
ਅੱਛਾ, ਇਹਨਾਂ ਦੇ ਵੀ ਅੱਡੀ ਲਾਈ ਸੀ ਤੁਸੀਂ?
ਅਸੀਂ ਹਰ ਬੰਦੇ ਦੇ ਅੱਡੀ ਲਾਉਂਦੇ ਹਾਂ ਜੀ।
ਇਸ ਤਰ੍ਹਾਂ ਦਾ ਕੀ ਕਰਤਾ ਇਹਨਾਂ ਨੇ?
ਬਸ ਇਹਨਾਂ ਦੇ ਮਹਾਰਾਜ ਦੀ ਕਿਰਪਾ ਹੀ ਹੈ ਜਿਹੜੀ, ਜਿਨ੍ਹਾਂ ਦੇ ਹੱਥ ਰੱਖਦੇ ਨੇ ਆਪੇ ਠੀਕ ਹੋਈ ਜਾਂਦੇ ਨੇ ਜੀ।
ਇਹ ਤਾਂ ਕਹਿੰਦੇ ਜੀ ਅਸੀਂ ਅੱਡੀ ਰੱਖਦੇ ਹਾਂ।
ਉਹ ਤਾਂ ਚਲੋ ਜੀ, ਹੁਣ ਇਹ ਤੇ ਉਹਨਾਂ ਨੇ ਆਪਣਾ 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 ਕਰਨਾ ਹੀ ਹੈ ਜੀ। ਵੀ ਵੈਸੇ ਇਹਨਾਂ ਦਾ ਹੱਥ ਲੱਗਣ ਨਾਲ ਹੀ ਲੋਕਾਂ ਨੂੰ ਆਰਾਮ ਆਉਂਦਾ ਜੀ। ਇਹਨਾਂ ਤੋਂ ਕੋਈ ਪਰਮਾਤਮਾ ਦੀ ਕਿਰਪਾ ਹੀ ਹੈ ਜੀ। ਮੈਂ ਤਾਂ ਜੀ ਕਹੀਂਗੀ, ਇਸ ਤੋਂ ਬਾਅਦ ਨਹੀਂ ਮੈਂ ਹੋਰ ਕੁਝ ਕਹਿ ਸਕਦੀ ਜੀ।
ਜਿਹੜਾ ਅੱਡੀ ਹੈ, ਅੱਡੀ ਕੋਈ ਖਾਸ ਢੰਗ ਹੈਗਾ ਤੁਹਾਡੇ ਕੋਲ, ਕੋਈ ਖਾਸ ਤਰੀਕਾ ਹੈਗਾ ਅੱਡੀ ਲਾਉਣ ਦਾ ਦਰਦਾਂ ਵਾਲੀ ਥਾਂ ਤੇ ਜੀ?
ਹਾਂ ਜੀ, लातों के भूत बातों से नहीं मानते। ਬੋਡੀ ਖੜਿਆ ਨਾ ਇਹ, ਇਹਦੀ ਬੋਡੀ ਮੈਨੂੰ ਅਲਾਈਨਮੈਂਟ ਦੱਸ ਦੂ ਵੀ ਇਹਦੇ ਇੱਥੇ ਦਿੱਕਤ ਹੈ, ਇੱਥੇ ਦਿੱਕਤ ਹੈ।
ਐ ਸੀਗਾ ਮਤਲਬ ਇੱਕ ਮੋਢਾ ਉੱਤੇ ਸੀ, ਇੱਕ ਥੱਲੇ ਸੀ। ਇਹਨਾਂ ਨੇ ਪਹਿਲਾਂ ਹੀ ਦੇਖ ਕੇ ਬਸ ਕਹਿੰਦੇ ਚੱਲ ਪੈ ਜਾ ਮੁੱਦਾ, ਨਾਲ ਦੀ ਨਾਲ ਅੱਡੀ ਲਾ ਕੇ ਠੀਕ ਆ। ਜੇ ਮੇਰੇ ਉੱਪਰਲਾ ਦਰਦ ਸੀਗਾ ਜੀ, ਉਹ ਪਹਿਲੀ ਵਾਰ ਅੱਡੀ ਲਾਈ, ਪਹਿਲੀ ਵਾਰ 'ਚ ਖਤਮ। ਬਸ ਉੱਪਰੋਂ ਛੱਤ ਤੋਂ ਡਿੱਗ ਗਿਆ ਸੀ, ਮੇਰੀ ਸਪਾਈਨ ਐਸ ਬਣ ਗਈ ਸੀ ਇੱਕ ਹਿਸਾਬ ਦੀ।
ਫਿਰ ਕੋਈ ਦਵਾਈ, ਕੋਈ ਗੋਲੀ, ਕੋਈ ਟੀਕਾ ਤੁਸੀਂ ਲਗਾਉਣੇ ਹੋ?
ਦਵਾਈ, ਗੋਲੀ, ਟੀਕਾ, ਤਿੰਨੇ ਚੀਜ਼ਾਂ ਟੈਂਪਰੇਰੀ ਨੇ। ਹੁਣ ਜਦੋਂ ਸਾਡਾ ਕੰਮ ਹੈ ਜੀ, ਜਿਹੜੀ ਚੀਜ਼ ਹਿੱਲੀ ਹੈ ਅਸੀਂ ਉਹਨੂੰ ਆਪਦੀ ਥਾਂ 'ਤੇ ਪਾਤਾ, ਆਪਦੀ ਥਾਂ ਦੇ ਉੱਤੇ ਭੇਜ ਦਿੱਤਾ। ਜਦੋਂ ਉਹ ਆਪਦੀ ਥਾਂ 'ਤੇ ਗਈ, ਉਹਦੀ ਪ੍ਰੋਬਲਮ ਹੀ ਖਤਮ ਹੋ ਗਈ। ਉਹਨੂੰ ਤੇਲ, ਗੋਲੀ, ਟੀਕੇ ਦੀ ਕੀ ਲੋੜ ਹੈ?
ਇਹਨਾਂ ਨੂੰ ਕੋਈ ਪਰਮਾਤਮਾ ਵੱਲੋਂ ਹੀ ਗਿਆਨ ਹੈ। ਜਿਹੜਾ ਅੱਡੀ ਵਾਲਾ ਨਾ ਕੰਮ, ਜੀ ਜੀ, ਉਹ ਮੰਨ ਲਓ ਵੀ ਕਿਸੇ ਨੂੰ ਹੱਥ ਲਾਏ ਆਰਾਮ ਆ ਗਿਆ, ਸਾਡੇ ਵੱਲ ਤੇ ਇਹੀ ਹੈ ਮਤਲਬ ਗੁਰੂ ਨੇ ਜੀ।
ਭੇਜ ਰਹੇ ਜੀ, ਪੰਜ ਛੇ ਬੰਦੇ ਭੇਜ ਰਹੇ, ਮੈਂ ਇਹਨਾਂ ਨੂੰ ਬੱਲੇ ਲੈ ਗਿਆ।
ਚਾਰ ਪੰਜ ਬੰਦੇ, ਕੀ ਕੀ ਪ੍ਰੋਬਲਮ ਸੀ ਉਹਨਾਂ ਨੂੰ?
ਕਿਸੇ ਨੂੰ ਲੱਕ ਦੀ ਸੀ, ਕਿਸੇ ਨੂੰ ਲੱਤ ਦੀ ਸੀ, ਸਾਰੇ ਠੀਕ ਹੋਈ ਜਾਂਦੇ।
ਭਾਈ ਜੀ ਨੇ ਅੱਡੀ ਤੁਹਾਡੇ ਲਾਈ ਹੈ, ਕੁਝ ਲੱਗਿਆ ਫਰਕ?
ਹਾਂਜੀ, ਬੈਟਰ ਹੈ।
ਅੱਡੀ ਲਾਉਂਦੇ ਸਾਰ?
ਹਾਂਜੀ, ਫਰਕ ਪੈਂਦਾ ਜੀ।
ਫਰਕ ਪੈਂਦਾ। ਤੁਹਾਨੂੰ ਕੀ ਪ੍ਰੋਬਲਮ ਸੀ?
ਸਰ, ਡਿਸਕ ਦੀ ਪ੍ਰੋਬਲਮ।
ਤੁਸੀਂ ਫਰਾਂਸ ਤੋਂ ਆਏ?
ਉੱਥੇ ਰਹਿੰਦਾ ਮੈਂ, ਹਾਂਜੀ।
ਅੱਛਾ, ਫਰਾਂਸ ਤੋਂ ਰਹਿੰਦੇ ਹੋ ਤੇ ਫਰਾਂਸ ਤੇ ਅਸੀਂ ਬਾਹਰ ਨੂੰ ਭੱਜਦੇ ਜੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ।
ਉੱਥੇ ਸਹੀ ਨਹੀਂ ਕਰਦੇ ਹੈਗੇ। ਉਹ ਕਰਦੇ ਨੇ, 3-4 ਮਹੀਨੇ ਸਹੀ ਰਹਿੰਦਾ, ਚੌਥੇ ਪੰਜਵੇਂ ਮਹੀਨੇ ਫਿਰ ਹੋ ਜਾਂਦਾ, ਫਿਰ ਹਫ਼ਤਾ 10 ਦਿਨ ਫਿਰ ਰੁਕਣਾ ਪੈਂਦਾ, ਤਾਂ ਫਿਰ ਹਾਂਜੀ।
ਇਹ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ, ਠੀਕ ਹੈ ਜੀ, ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ, ਗੋਡਿਆਂ ਦਾ ਦਰਦ ਹੋ ਗਿਆ, ਮਤਲਬ ਕਿ ਜੋੜਾਂ ਦੇ ਦਰਦਾਂ ਤੇ ਹੀ ਅਸੀਂ ਕੰਮ ਕਰਦੇ ਹਾਂ ਜੀ। ਸਾਡਾ ਕੰਮ ਕੀ ਹੈ? ਬਲੌਕੇਜ ਦੇ ਰਸਤੇ ਹਟਾਣੇ।
ਕਾਫੀ ਉਦੋਂ ਆਹ ਚੀਜ਼ ਦਰਦ ਨੀਚੇ ਤੱਕ ਜਾਂਦਾ ਸੀ ਉਹਦੀ।
ਅੱਛਾ।
ਹਾਂ, ਹੁਣ ਜਾਣੀ ਤਕਰੀਬਨ ਸਾਨੂੰ ਹੋ ਗਏ 5-6 ਦਿਨ ਹੋ ਗਏ ਆਉਂਦੇ ਨੂੰ ਇੱਥੇ। ਹੁਣ ਤਾਂ ਬਹੁਤ ਫਰਕ ਹੈ ਜੀ, 75 ਪੈਸੇ ਫਰਕ ਹੈਗਾ ਜੀ।
75 ਪੈਸੇ ਫਰਕ।
ਵੀ ਭੈਣ ਜੀ, ਵੀਰ ਜੀ, ਜਿਹਨੂੰ ਵੀ ਤਕਲੀਫ ਹੈ ਨਾ, ਤੁਸੀਂ ਇਹ ਡਾਕਟਰ ਸਾਹਿਬ ਕੋਲ ਆਓ। ਤੁਸੀਂ ਇੱਕ ਦੋ ਦੋ ਤਿੰਨ ਵਾਰ ਤੋਂ ਵੱਧ ਵੱਧ ਤੁਸੀਂ ਆਪ ਕਹੋਗੇ ਤੇ ਮੈਨੂੰ ਯਾਦ ਕਰੋਗੇ ਕਿ ਵੀ ਕਿਸੇ ਨੇ, ਮੈਂ ਪਿੰਡ ਦੀ ਸਰਪੰਚ ਵੀ ਹਾਂ ਤੇ ਬਲਾਕ ਸੰਮਤੀ ਮੈਂਬਰ ਵੀ ਹਾਂ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਤੁਹਾਡੀ ਮੁਲਾਕਾਤ ਉਸ ਸ਼ਖਸ ਨਾਲ ਕਰਵਾਉਣ ਜਾ ਰਹੇ ਹਾਂ ਜੋ ਨਾ ਟੀਕਾ ਲਾਉਂਦਾ ਹੈ, ਨਾ ਆਪਰੇਸ਼ਨ ਕਰਦਾ ਹੈ, ਨਾ ਗੋਲੀਆਂ ਦਿੰਦਾ ਹੈ। ਸਗੋਂ ਇਹ ਦੇਖੋ ਤੁਸੀਂ, ਜਿਸ ਥਾਂ ਦੇ ਉੱਤੇ ਇਸ ਸ਼ਖਸ ਦੀ ਅੱਡੀ ਲੱਗ ਜਾਂਦੀ ਹੈ ਤਾਂ ਉੱਥੋਂ ਦਰਦਾਂ ਗਾਇਬ ਹੋ ਜਾਂਦੀਆਂ ਨੇ, ਦਰਦਾਂ ਭੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਜ ਤੁਹਾਨੂੰ ਅਸੀਂ ਉਸ ਥਾਂ ਦੇ ਉੱਤੇ ਲੈ ਕੇ ਆਏ ਹਾਂ ਜਿੱਥੇ ਅੱਡੀ ਨਾਲ ਇਲਾਜ ਕੀਤਾ ਜਾਂਦਾ ਹੈ, ਦਰਦ ਭਜਾਏ ਜਾਂਦੇ ਨੇ, ਲੋਕਾਂ ਨੂੰ ਵੱਡੀ ਰਾਹਤ ਹੈਗੀ ਆ ਉਹ ਦਿੱਤੀ ਜਾਂਦੀ ਹੈ। ਦੇਖੋ, ਪੈਰ ਦੀ ਅੱਡੀ ਨਾਲ ਜਿਹੜਾ ਅਸੀਂ ਕਹਿ ਲਈਏ ਕਿ ਇਹਨਾਂ ਕੋਲ ਇਦਾਂ ਦਾ ਤਰੀਕਾ, ਇਦਾਂ ਦਾ ਨੁਸਖਾ ਜਿਹੜਾ ਉਹ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿਹੜਾ ਤਰੀਕਾ ਆ ਗਿਆ ਕਿ ਅਸੀਂ ਹੱਥਾਂ ਨਾਲ ਤੇ ਸੈਟਿੰਗਾਂ ਹੁੰਦੀਆਂ ਦੇਖੀਆਂ, ਪਰ ਅੱਡੀ ਵਾਲਾ ਕੀ ਨੁਸਖਾ ਫਾਰਮੂਲਾ ਹੈ? ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਛਾ, ਇਹ ਕਿਹੜਾ ਤਰੀਕਾ ਹੈ ਜੀ ਤੁਹਾਡਾ ਅੱਡੀ ਵਾਲਾ ਤਰੀਕਾ ਜੀ?
ਸਰ, ਜਿਵੇਂ ਜੋੜ ਨਿਕਲੇ ਹੁੰਦੇ ਨੇ ਜਾਂ ਮਣਕੇ ਆਪਣੀ ਥਾਂ ਤੋਂ ਹਿੱਲੇ ਹੁੰਦੇ ਨੇ, ਅਸੀਂ ਇੱਕ ਵਾਜਿਬ ਜਾਂ ਪ੍ਰੈਸ਼ਰ ਦੇ ਕੇ, ਹੈ ਨਾ, ਜਿੰਨਾ ਕੁ ਲੋੜ ਹੁੰਦੀ ਹੈ ਉਸ ਹਿਸਾਬ ਨਾਲ ਉਹਨੂੰ ਆਪਣੀ ਥਾਂ 'ਤੇ ਭੇਜਦੇ ਹਾਂ।
ਠੀਕ ਹੈ।
ਅੱਡੀ ਦੇ ਪ੍ਰੈਸ਼ਰ ਨਾਲ ਕਰਦੇ ਹਾਂ ਅਸੀਂ।
ਹੂੰ ਹੂੰ
ਇਸ ਚੀਜ਼ ਨਾਲ ਵੀ ਬਾਡੀ ਦੀ ਅਲਾਈਨਮੈਂਟ ਹੀ ਆ, ਬਾਡੀ ਦੀ ਟਿਊਨਿੰਗ ਇਸ ਮਤਲਬ ਕਿ ਇਸ ਤਰੀਕੇ ਨਾਲ ਕਰਦੇ ਹਾਂ ਕਿ ਬੰਦੇ ਨੂੰ ਪੇਨ ਵੀ ਨਹੀਂ ਹੁੰਦਾ ਅਤੇ ਬੰਦਾ ਠੀਕ ਵੀ ਹੋ ਜਾਂਦਾ ਜੀ।
ਹੂੰ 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 ਹੂੰ। ਨਹੀਂ, ਇਹ ਜਿਹੜਾ ਅੱਡੀ ਹੈ, ਅੱਡੀ ਕੋਈ ਖਾਸ ਢੰਗ ਹੈਗਾ ਤੁਹਾਡੇ ਕੋਲ, ਕੋਈ ਖਾਸ ਤਰੀਕਾ ਹੈਗਾ ਅੱਡੀ ਲਾਉਣ ਦਾ ਦਰਦਾਂ ਵਾਲੀ ਥਾਂ ਤੇ ਜੀ?
ਦੇਖੋ ਜੀ, ਕਾਰਨ ਇਹ ਹੈ ਜੀ, ਜਿਹੜਾ ਹੱਥ ਨਾਲ ਮੁਕੰਮਲ ਪ੍ਰੈਸ਼ਰ ਨਹੀਂ ਜਾਂਦਾ ਉੱਥੇ, ਤਾਂ ਕਰਕੇ ਸਾਨੂੰ ਥੋੜ੍ਹੀ ਜਿਹੀ ਅੱਡੀ ਯੂਜ਼ ਕਰਨੀ ਪੈਂਦੀ ਹੈ।
ਓਕੇ, ਮਤਲਬ ਜਿਹੜੇ ਜਿਹੜੇ ਦਰਦ ਜ਼ਿਆਦਾ ਢੀਠ ਹੋ ਗਏ, ਅਸੀਂ ਇਹ ਕਹਿ ਸਕਦੇ ਵੀ ਜਿਹੜੇ ਜ਼ਿਆਦਾ ਢੀਠ ਹੋ ਗਏ ਦਰਦ, ਫਿਰ ਅੱਡੀ ਨਾਲ ਤੁਸੀਂ ਉਹਨਾਂ ਨੂੰ ਕਾਬੂ ਕਰਦੇ ਹੋ।
ਹਾਂਜੀ ਹਾਂ, ਕਹਿ ਸਕਦੇ ਹਾਂ ਜੀ, ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ।
ਸੋ ਤੁਸੀਂ ਦੇਖੋ, ਇਹਨਾਂ ਨੇ ਕਹਿਣਾ ਜਿਹੜੇ ਹੱਥਾਂ ਵਾਲੇ ਦਰਦ ਨੇ, ਗੱਲਾਂ ਵਾਲੇ ਦਰਦ ਨੇ, ਦਵਾਈਆਂ ਵਾਲੇ ਦਰਦ ਨੇ, ਉਹ ਕਈ ਵਾਰ ਹੱਥਾਂ ਨਾਲ ਨਹੀਂ ਮੰਨਦੇ, ਤਾਂ ਉਹਨਾਂ ਨੂੰ ਫਿਰ ਪੈਰਾਂ ਨਾਲ, ਯਾਨੀ ਕਿ ਪੈਰਾਂ ਦੀ ਅੱਡੀ ਨਾਲ ਸੈੱਟ ਕਰਨਾ ਪੈਂਦਾ। ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਗੱਲ ਸ਼ੁਰੂ ਕਰੀਏ ਜੀ, ਮੈਨੂੰ ਇਹ ਦੱਸੋ ਮਨਪ੍ਰੀਤ ਜੀ, ਅੱਜ ਕੱਲ੍ਹ ਜਿਹੜੀਆਂ ਇੰਨੀਆਂ ਦਿੱਕਤਾਂ, ਇੰਨੀਆਂ ਪਰੇਸ਼ਾਨੀਆਂ, ਜਿਸ ਦੀ ਪਿੱਠ ਨੂੰ ਹੱਥ ਲਾ ਲਈਏ ਉਹੀ ਕੂਕ ਮਾਰਦਾ, ਕਹਿੰਦੇ ਜੀ ਦਰਦ ਹੁੰਦਾ, ਹੱਥ ਨਾ ਲਾਓ।
ਹਾਂਜੀ, ਕਿਉਂਕਿ ਸਰ ਖਾਣਾ ਪੀਣਾ, ਪੋਸਚਰ, ਕੰਮ ਕਰਨ ਦੇ ਢੰਗ, ਸਾਰਿਆਂ 'ਚ ਆਪਾਂ ਰਿਸਕ ਲੈਂਦੇ ਹਾਂ, ਠੀਕ ਹੈ।
ਠੀਕ ਹੈ।
ਸੰਤੁਲਿਤ ਖੁਰਾਕਾਂ ਨਹੀਂ ਹੈਗੀਆਂ, ਢੰਗ ਤਰੀਕੇ ਦੇ ਕੰਮ ਕਾਰ ਨਹੀਂ ਕਰਦੇ। ਜੇ ਕੰਮ ਇੱਕ ਚੀਜ਼ ਕਰ ਰਹੇ ਹਾਂ ਤਾਂ ਕਰੀ ਜਾ ਰਹੇ ਹਾਂ, ਠੀਕ ਹੈ, ਜੋ ਖਾ ਰਹੇ ਹਾਂ ਸੋ ਖਾ ਰਹੇ ਹਾਂ।
ਹੂੰ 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 ਠੀਕ ਹੈ,
ਆਪਾਂ ਨਾ ਉਹ ਚੀਜ਼ 'ਚ ਪੁਸ਼ਟੀ ਕਰ ਰਹੇ ਹਾਂ ਵੀ ਇਹ 'ਚ ਕੀ ਹੈ ਖਾਣ ਨੂੰ, ਕੀ ਨਹੀਂ ਹੈ।
ਠੀਕ ਹੈ, ਠੀਕ ਹੈ।
ਅਤੇ ਜਦੋਂ ਕੰਮ ਕਾਰ ਇੱਕੇ ਪੋਸਚਰ 'ਚ ਕਰ ਰਹੇ ਹਾਂ ਲਗਾਤਾਰ, ਤਾਂ ਆਪਣਾ ਜਿਹੜਾ ਸਿਸਟਮ ਆ ਉਹ ਹਿੱਲ ਜਾਂਦਾ ਹੈ ਨਾ।
ਹੂੰ ਹੂੰ
ਜਿਵੇਂ ਜਾਂ ਲਾ ਲਓ ਪੋਸਚਰ ਤਾਂ ਤੁਹਾਨੂੰ ਦੱਸਿਆ ਹੁਣ ਮੈਂ, ਜਿਵੇਂ ਆਪਣੇ ਜਿਹੜਾ ਹੁਣ ਘਰ ਦੇ ਰਹਿਣੀ ਸਹਿਣੀਆਂ ਨੇ, ਹੈ ਨਾ, ਉਹ ਸਲਿੱਪ ਵਾਲਾ ਪ੍ਰੋਗਰਾਮ ਆ, ਜਿਵੇਂ ਕਿ ਜਿਹੜੇ ਆਪਣੇ ਘਰੇ ਟਾਈਲਾਂ ਟੂਲਾਂ ਲੱਗੀਆਂ ਹੋਈਆਂ ਨੇ ਹਨਾ, ਉਹ ਹਰ ਬੰਦੇ ਵਾਸਤੇ ਨੁਕਸਾਨ ਲੈ ਕੇ ਆ ਰਹੀਆਂ ਇਹ ਚੀਜ਼ਾਂ।
ਹਾਂਜੀ ਹਾਂ, ਠੀਕ ਹੈ, ਠੀਕ ਹੈ।
ਮਾੜਾ ਜਿਹਾ ਹਲਕਾ ਜਿਹਾ ਪੈਰ ਸਲਿੱਪ ਹੋ ਗਿਆ, ਲੱਕ ਹਿੱਲ ਗਿਆ, ਹਲਕਾ ਜਿਹਾ ਵਜਨ ਚੱਕ ਲਿਆ, ਲੱਕ ਹਿੱਲ ਗਿਆ।
ਹੂੰ ਹੂੰ ਹੂੰ।
ਇਹ ਖਾਸੀਆਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਆਪਣੀ ਬਾਡੀ ਨੂੰ ਦਿੱਕਤ ਦੇ ਰਹੀਆਂ ਜੀ।
ਅੱਛਾ, ਇੱਕ ਹੋਰ ਬੜੀ ਚੀਜ਼ ਹੁੰਦੀ ਹੈ ਜੀ, ਇੱਕ ਸ਼ਖਸ ਹੈਗਾ ਜਿਹੜਾ ਕਹਿ ਰਿਹਾ ਜੀ ਮੈਨੂੰ ਤਾਂ ਵਾਰ-ਵਾਰ ਵਾਰ-ਵਾਰ ਮੇਰੇ ਧਰਨੀ ਪਈ ਜਾ ਰਹੀ ਹੈ, ਮੇਰੇ ਦਰਦ ਹੀ ਹੋਈ ਜਾ ਰਹੇ ਨੇ। ਧਰਨ ਦਾ ਵੀ ਸੈਟਿੰਗ ਹੋ ਜਾਂਦੀ ਹੈ, ਧਰਨ ਵੀ ਹੱਡੀਆਂ ਕਰਕੇ ਹਿੱਲਦੀ ਹੈ?
ਹਾਂਜੀ ਸਰ, ਧਰਨ ਵੀ ਰੀੜ੍ਹ ਦੀ ਹੱਡੀ ਕਰਕੇ ਹਿੱਲਦੀ ਹੈ।
ਅੱਛਾ
ਵਜਨ ਚੱਕਣ ਨਾਲ ਤਣੇ ਚੜ੍ਹ ਜਾਂਦੇ ਨੇ, ਜਦੋਂ ਤਣੇ ਚੜ੍ਹਦੇ ਨੇ ਧਰਨ ਆਪਣੀ ਥਾਂ 'ਤੇ ਪੱਕ ਜਾਂਦੀ ਹੈ।
ਅੱਛਾ, ਜੀ ਜੀ ਜੀ।
ਹਾਂਜੀ ਹਾਂਜੀ।
ਅੱਛਾ, ਇੱਥੇ ਜਿਹੜਾ ਫਿਰ ਤੁਸੀਂ ਟ੍ਰੀਟਮੈਂਟ ਹੈਗਾ, ਇਲਾਜ ਹੈਗਾ, ਕਿਹੜੇ ਕਿਹੜੇ ਦਿੱਕਤਾਂ ਪਰੇਸ਼ਾਨੀਆਂ ਦੇ ਇੱਥੇ ਮਨਪ੍ਰੀਤ ਜੀ ਤੁਸੀਂ ਕਰ ਰਹੇ ਹੋ?
ਜਿਵੇਂ ਜੀ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ, ਠੀਕ ਹੈ ਜੀ, ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ, ਗੋਡਿਆਂ ਦਾ ਦਰਦ ਹੋ ਗਿਆ, ਮਤਲਬ ਕਿ ਜੋੜਾਂ ਦੇ ਦਰਦਾਂ 'ਤੇ ਹੀ ਅਸੀਂ ਕੰਮ ਕਰਦੇ ਹਾਂ ਜੀ।
ਹੂੰ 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 ਓਕੇ।
ਹਾਂਜੀ ਸਰ।
ਅੱਛਾ, ਤੇ ਫਿਰ ਕੋਈ ਦਵਾਈ, ਕੋਈ ਗੋਲੀ, ਕੋਈ ਟੀਕਾ ਤੁਸੀਂ ਲਗਾਉਣੇ ਹੋ?
ਦਵਾਈ, ਗੋਲੀ, ਟੀਕਾ, ਤਿੰਨੇ ਚੀਜ਼ਾਂ ਟੈਂਪਰੇਰੀ ਨੇ।
ਹੂੰ। ਟੈਂਪਰੇਰੀ ਨੇ?
ਹਾਂ।
ਸਾਡੇ ਤਾਂ ਜਦੋਂ ਦਰਦ ਹੋਵੇ ਜੀ ਮਨਪ੍ਰੀਤ ਜੀ, ਅਸੀਂ ਤੇ ਜਿਹੜਾ ਚੱਕਦੇ ਚੱਕ ਕੇ ਪੇਨ ਕਿਲਰ ਲੈ ਲੈਂਦੇ ਹਾਂ, ਬਹੁਤਾ ਦਰਦ ਹੋਵੇ ਅਸੀਂ ਟੀਕਾ ਲਵਾ ਲੈਂਦੇ ਹਾਂ, ਉਸ ਤੋਂ ਬਾਅਦ ਸਾਡਾ ਦਰਦ ਨਾ ਸਹਿ ਜਾਵੇ ਡਾਕਟਰ ਕਹਿੰਦਾ ਜੀ ਆਪਰੇਸ਼ਨ ਕਰਾ ਲਓ।
ਤੁਸੀਂ ਕਿਹਾ ਵੀ ਜਦੋਂ ਦਰਦ ਹੋਵੇ ਚੱਕ ਕੇ ਪੇਨ ਕਿਲਰ ਲੈ ਲੈਂਦੇ ਹਾਂ, ਕਿੰਨਾ ਟਾਈਮ ਠੀਕ ਰਹਿੰਦੇ ਹੋ?
ਹਾਂਜੀ। ਜਿੰਨੇ ਟਾਈਮ ਤੱਕ ਰਹਿ ਸਕਦੇ ਉਨੇ ਟਾਈਮ ਤਾਂ ਰਹਿਣੇ ਆ ਜੀ।
ਉਹੀ ਹੈ ਨਾ, ਜਿਹੜਾ ਗੋਲੀ ਹੁੰਦੀ ਹੈ ਉਹ ਟੈਂਪਰੇਰੀ ਹੀ ਟ੍ਰੀਟਮੈਂਟ ਹੈ, ਕਿਉਂਕਿ ਲੋ ਕੰਮ ਸਾਰੋ, ਤੇਲ ਗਰਮ ਚੀਜ਼ਾਂ ਪਾਈਆਂ ਹੁੰਦੀਆਂ, ਥੋੜ੍ਹਾ ਜਿਹਾ ਚਿਰ ਮਸਲ ਗਰਮ ਹੋ ਕੇ ਲੂਜ਼ ਹੋ ਜਾਂਦਾ, ਉਸ ਤੋਂ ਬਾਅਦ ਫੇਰ ਉਹ ਟਾਈਟ ਹੋ ਜਾਂਦਾ।
ਅੱਛਾ। ਹੂੰ ਹੂੰ। ਠੀਕ ਹੈ,
ਜਿੱਥੇ ਬਾਡੀ ਦੇ ਮਤਲਬ ਬਾਡੀ ਪਾਰਟ ਦੇ ਵਿੱਚ ਜਿੱਥੇ ਬਲੱਡ ਸਰਕੂਲੇਸ਼ਨ ਨਹੀਂ ਜਾਏਗਾ, ਉੱਥੇ ਦਿੱਕਤ ਆਣੀ ਓ ਆਣੀ ਹੈ।
ਠੀਕ ਹੈ, ਓਕੇ,
ਬਲੱਡ ਸਰਕੂਲੇਸ਼ਨ ਉੱਥੇ ਨਹੀਂ ਜਾਊਗਾ ਜਿੱਥੋਂ ਬਲੋਕੇਜ ਹੈ, ਹੈ ਨਾ।
ਠੀਕ ਹੈ।
ਸਾਡਾ ਕੰਮ ਕੀ ਹੈ? ਬਲੋਕੇਜ ਦੇ ਰਸਤੇ ਹਟਾਉਣੇ।
ਉਹ ਕਿਵੇਂ ਹਟ ਜਾਂਦੇ ਨੇ ਜੀ? ਅੱਡੀ ਲਾ ਕੇ ਕਿਵੇਂ ਹਟ ਜਾਂਦੇ ਨੇ ਜੀ?
ਅੱਡੀ ਲਾ ਕੇ ਐਵੇਂ ਹਟਦੇ ਨੇ ਜੀ। ਹੁਣ ਮੰਨ ਲਓ ਕਈ ਬੰਦਿਆਂ ਦੀ ਸਪਾਈਨਲ ਕੋਰਡ ਟੇਢੀ ਹੋ ਜਾਂਦੀ ਹੈ।
ਠੀਕ ਹੈ।
ਉਹ ਵੀਰਾ ਉਰੇ ਆ ਵੀਰੇ,
ਹੂੰ ਹੂੰ।
ਇਹ ਵੀਰਾ ਸੀਗਾ ਜੀ, ਇਹ ਵੀਰੇ ਦੇ ਦਰਦ ਲੱਕ 'ਚ ਵੀ ਸੀਗਾ, ਉੱਪਰੋਂ ਵੀ ਸੀ, ਛਾਤੀ 'ਚ ਵੀ ਦਰਦ ਜਾਂਦਾ ਸੀ।
ਠੀਕ ਹੈ।
ਇਹ ਪੂਰਾ ਪੋਸਚਰ ਟੇਢਾ ਸੀ ਇਹ ਮੁੰਡੇ ਦਾ। ਅੱਜ ਕਿੰਨਵੀਂ ਵਾਰ ਆਇਆ ਬਾਈ?
ਅੱਛਾ,
ਚੌਥੀ ਵਾਰ।
ਕੀ ਹੋਇਆ ਸੀ?
ਬਸ ਉੱਪਰੋਂ ਛੱਤ ਤੋਂ ਡਿੱਗ ਗਿਆ ਸੀ, ਮੇਰੀ ਸਪਾਈਨ ਐਸ ਬਣ ਗਈ ਸੀ ਇੱਕ ਹਿਸਾਬ ਦੀ।
ਅੱਛਾ,
ਅਤੇ ਹੁਣ ਮੈਂ ਚੌਥੀ ਵਾਰ ਆਇਆ, ਮੈਨੂੰ ਲੱਗਦਾ ਵੀ 70 ਪੈਸੇ ਠੀਕ ਹੋ ਗਿਆ।
ਕੀ ਹੁੰਦਾ ਕੀ ਸੀ ਇਸ ਤੋਂ ਪਹਿਲਾਂ ਜਦੋਂ ਤੁਸੀਂ ਇੱਥੇ ਆਏ ਸੀ, ਕਿਹੜੀ ਪੋਜੀਸ਼ਨ 'ਚ ਆਏ ਸੀ?
ਪੋਜੀਸ਼ਨ ਤਾਂ ਮੇਰੀ ਥੋੜ੍ਹੀ ਜਿਹੀ ਟੇਢੀ, ਰਾਈਟ ਨੂੰ ਟਵਿਸਟ ਸੀਗੀ ਅਤੇ ਉੱਤੋਂ ਛਾਤੀ ਇੱਥੋਂ ਆਹ ਦਰਦ ਹੁੰਦਾ ਸੀਗਾ, ਮੋਢੇ ਦਰਦ ਹੁੰਦੇ ਸੀਗੇ ਅਤੇ ਬੈਕ ਉੱਪਰੋਂ ਵੀ ਸਾਰੀ ਦਰਦ ਹੁੰਦੀ ਸੀਗੀ, ਥੱਲੇ ਗਲੂਟਸ ਸਾਰੇ ਦੋਨੇ ਦਰਦ ਹੁੰਦੇ ਸੀਗੇ, ਲੱਤ 'ਚ ਪੇਨ ਜਾਂਦਾ ਸੀ ਥੱਲੇ ਥੱਲੇ ਮਤਲਬ ਪੈਰ ਦੀ ਉਂਗਲੀਆਂ ਤੱਕ।
ਅੱਛਾ ਅੱਛਾ। ਹੂੰ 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 ਹੂੰ।
ਹੁਣ ਸਾਰਾ ਕੁਝ ਠੀਕ ਆ ਜੀ।
ਜੀ ਜੀ। ਅੱਛਾ, ਤੁਹਾਡੇ ਵੀ ਅੱਡੀ ਲਾਈ ਸੀ ਇਹਨਾਂ ਨੇ?
ਹਾਂ, ਅੱਡੀ ਨਾਲੇ ਕਰਦੇ ਆ, ਬਸ ਅਲਾਈਨਮੈਂਟ ਕਰ ਦਿੰਦੇ ਆ ਬੈਕ ਦੀ, ਇਹਨਾਂ ਨੂੰ ਹਿਸਾਬ ਹੈ, ਬਸ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਜੀ।
ਅੱਛਾ, ਤੁਹਾਡੇ ਕਿੱਥੇ ਕਿੱਥੇ ਜਿਹੜੀ ਅੱਡੀ ਤੁਸੀਂ ਕਹਿ ਰਹੇ ਹੋ ਕਿ ਜਦੋਂ ਤੁਹਾਡੇ ਅੱਡੀ ਲਾਈ ਤੁਹਾਨੂੰ ਅਜੀਬ ਨਹੀਂ ਲੱਗਿਆ ਯਾਰ ਅੱਡੀ ਨਾਲ ਕਿਵੇਂ ਇਲਾਜ ਹੋ ਜੂ?
ਹਾਂ, ਬਸ ਇੱਕ ਭਰੋਸਾ ਜੀ। ਹਾਂ, ਇਹਨਾਂ ਨੇ ਪਹਿਲੇ ਦਿਨ ਹੀ ਕਹਿ ਤਾ ਸੀ, ਬਸ ਤੂੰ ਮੇਰੇ 'ਤੇ ਬਸ ਆਉਂਦਾ ਰਹੀਂ, ਇੱਕ ਭਰੋਸਾ ਰੱਖੀ, ਤੈਨੂੰ ਠੀਕ ਕਰਕੇ ਭੇਜਾਂਗੇ।
ਹੂੰ ਹੂੰ ਹੂੰ। ਜੀ।
ਬਸ ਇੱਕ ਭਰੋਸੇ ਨਾਲ ਅਸੀਂ ਆਉਂਦੇ ਰਹੇ ਅਤੇ ਫਰਕ ਪੈਂਦਾ ਰਿਹਾ।
ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋਇਆ ਤੁਹਾਨੂੰ?
ਜੇ ਮੇਰੇ ਉੱਪਰਲਾ ਦਰਦ ਸੀਗਾ ਜੀ, ਉਹ ਪਹਿਲੀ ਵਾਰ ਅੱਡੀ ਲਾਈ, ਪਹਿਲੀ ਵਾਰ 'ਚ ਖਤਮ। ਥੱਲੇ ਵਾਲਾ ਦਰਦ ਸੀਗਾ, ਮਤਲਬ ਜਦੋਂ ਜਦੋਂ ਲਾਉਂਦੇ ਗਏ, ਇਹ ਐ ਨਹੀਂ ਹੈਗਾ ਵੀ ਇਕੱਠੇ ਇੱਕ ਵਾਰ 'ਚ ਸਾਰੀ ਸਪਾਈਨ ਸੈੱਟ ਕਰ ਦੇਣਾ, ਐਂ ਕਰ ਨਾ, ਵੀ ਪਹਿਲਾਂ ਦੇਖਦੇ ਆ ਛੋਟੇ ਪਾਰਟ ਨੂੰ ਸੈੱਟ ਕਰਦੇ ਆ, ਫਿਰ ਕਹਿੰਦੇ ਹਰ ਮਤਲਬ ਆਉਣ ਵਾਲੀ ਹਰੇਕ ਅਪਾਇੰਟਮੈਂਟ 'ਚ ਥੋੜ੍ਹੀ ਥੋੜ੍ਹੀ ਸਪਾਈਨ ਠੀਕ ਕਰਦੇ ਰਹਿੰਦੇ, ਐ ਨਹੀਂ ਹੈ ਇਕੱਠੀ ਨਹੀਂ ਸਾਰੀ ਕਰਦੇ।
ਠੀਕ ਹੈ, ਮਤਲਬ ਇਹ ਕਹਿੰਦੇ ਨੇ ਵੀ ਜਿੱਥੇ ਅੱਡੀ ਲੱਗਦੀ ਉੱਥੋਂ ਦਰਦ ਚੱਲ, ਮੰਨਦੇ ਹੋ ਇਹ ਗੱਲ?
ਚਲਿਆ ਜਾਂਦਾ। ਹਾਂ ਹਾਂ, ਮੰਨਦੇ ਆ, ਤਾਂ ਹੀ ਤਾਂ ਆ ਰਹੇ ਹਾਂ ਜੀ।
ਜੀ ਜੀ ਜੀ। ਅੱਛਾ ਮਨਪ੍ਰੀਤ ਜੀ, ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਡੇ ਕੋਲ ਇਸ ਵੇਲੇ ਆਉਂਦੀਆਂ ਨੇ।
ਪਹਿਲਾਂ ਮੈਂ ਤੁਹਾਨੂੰ ਉਹ ਵੀਰੇ ਬਾਰੇ ਹੀ ਦੱਸਣਾ ਚਾਹੁੰਦਾ।
ਜੀ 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 ਜੀ।
ਇਹ ਜਾਂਦਾ ਸੀ ਵੀਰਾ ਟ੍ਰੀਟਮੈਂਟ ਕਰਾਉਣ, ਠੀਕ ਹੈ। ਇਹਦੇ ਦਿੱਕਤ ਸੀ ਲਾ ਲਓ ਮਿਡ ਬੈਕ ਦੇ ਵਿੱਚ, ਅਤੇ ਇਹਦਾ ਟ੍ਰੀਟਮੈਂਟ ਚੱਲਦਾ ਰਿਹਾ ਲੋਅਰ ਬੈਕ ਦਾ।
ਓਕੇ। ਓਹੋ।
ਜਿਹੜਾ ਵੀ ਕਰਦਾ ਸੀ ਲੋਅਰ ਬੈਕ ਦਾ ਟ੍ਰੀਟਮੈਂਟ ਕਰਕੇ ਉਹਨੂੰ ਭੇਜ ਦਿੰਦਾ ਸੀਗਾ, ਠੀਕ ਹੈ।
ਹੂੰ ਹੂੰ ਜੀ।
ਜਦੋਂ ਇਹਦਾ ਲੋਅਰ ਬੈਕ ਦਾ ਟ੍ਰੀਟਮੈਂਟ ਹੁੰਦਾ ਸੀਗਾ, ਇਹ ਕਹਿੰਦਾ ਸੀ ਯਾਰ ਬਾਈ ਮੈਂ ਤਾਂ ਥੋੜ੍ਹੇ ਕੁ ਦਿਨ ਠੀਕ ਰਹਿੰਦਾ, ਮੇਰੇ ਫੇਰ ਹੋ ਜਾਂਦੀ ਹੈ ਕਹਾਣੀ, ਠੀਕ ਹੈ।
ਹੂੰ ਹੂੰ। ਅੱਛਾ,
ਫਿਰ ਜਦੋਂ ਆਪਣੇ ਕੋਲ ਆਇਆ, ਇਹ ਡਾਇਗਨੋਸ ਕੀਤਾ ਇਹਨੂੰ ਸਿਰ ਤੋਂ ਲੈ ਕੇ ਨੀਚੇ ਤੱਕ।
ਡਾਇਗਨੋਸ ਕਿਵੇਂ ਕਰਦੇ ਹੋ?
ਮੈਂ ਤਾਂ ਐਵੇਂ ਦੇਖ ਕੇ ਕਰ ਲੈਂਦਾ ਜਿਵੇਂ ਬੰਦਾ ਖੜ੍ਹਾ।
ਕਿਵੇਂ ਜੀ? ਕੋਈ ਐਕਸਰੇ ਦੀ ਲੋੜ ਨਹੀਂ?
ਦੇਖੋ ਜੀ, ਹੁਣ ਸਾਨੂੰ ਤਜਰਬਾ ਹੀ ਇੰਨਾ ਹੋ ਚੁੱਕਿਆ, ਠੀਕ ਹੈ। ਬਾਡੀ ਜਿਵੇਂ ਬਾਡੀ ਹੈ ਬੰਦੇ ਦੀ, ਹੈ ਨਾ, ਬਾਡੀ ਖੜ੍ਹਿਆ ਨਾ ਇਹ, ਇਹਦੀ ਬਾਡੀ ਮੈਨੂੰ ਅਲਾਈਨਮੈਂਟ ਦੱਸ ਦੂ ਵੀ ਇਹਦੇ ਇੱਥੇ ਦਿੱਕਤ ਹੈ, ਇੱਥੇ ਦਿੱਕਤ ਹੈ।
ਹਾਂਜੀ। ਅੱਛਾ,
ਅਸੀਂ ਬਾਡੀ ਦਾ ਸਾਰਾ ਸਟਰਕਚਰ ਦੇਖਦੇ ਹਾਂ।
ਵੀ ਮਤਲਬ ਅੱਡੀ ਲਾਉਣੀ ਕਿੱਥੇ ਹੈ, ਤੁਹਾਨੂੰ ਬੰਦਾ ਦੇਖ ਕੇ ਪਤਾ ਲੱਗ ਜਾਂਦਾ।
ਬਿਲਕੁਲ ਜੀ। ਜੇ ਹੁਣ ਅੱਪਰ ਬਾਡੀ 'ਚ ਦਿੱਕਤ ਹੈ ਤਾਂ ਮਿਡ ਬੈਕ 'ਚ ਅੱਡੀ ਲਾਵਾਂਗੇ, ਜੇ ਲੋਅਰ ਬਾਡੀ 'ਚ ਦਿੱਕਤ ਹੈ ਤਾਂ ਲੋਅਰ ਬੈਕ 'ਚ ਦਿੱਕਤ ਲਾਵਾਂਗੇ।
ਅੱਛਾ, ਤੇ ਐਕਸਰੇ ਕਰ ਲਿਆ ਸੀ ਅੱਖਾਂ ਨਾਲ ਹੀ ਇਹਨਾਂ ਨੇ?
ਹਾਂ ਜੀ, ਹਾਂ।
ਮੈਂ ਕਹਿੰਦਾ ਜੀ, ਜਿਵੇਂ ਹੁਣ ਮੈਂ ਪਹਿਲੀ ਵਾਰ ਆਇਆ ਸੀ, ਮੇਰਾ ਇੱਕ ਮੋਢਾ ਉੱਤੇ ਸੀਗਾ, ਇੱਕ ਥੱਲੇ ਸੀਗਾ,
ਕਿਵੇਂ ਸੀ ਪਹਿਲਾਂ, ਜਦੋਂ ਪਹਿਲਾਂ ਤੁਸੀਂ ਆਏ ਹੋ?
ਐ ਸੀਗਾ, ਮਤਲਬ ਇੱਕ ਮੋਢਾ ਉੱਤੇ ਸੀ, ਇੱਕ ਥੱਲੇ ਸੀ।
ਟੇਢਾ।
ਇਹਨਾਂ ਨੇ ਪਹਿਲਾਂ ਹੀ ਦੇਖ ਕੇ ਬਸ ਕਹਿੰਦੇ ਚੱਲ ਪੈ ਜਾ ਮੁੱਦਾ, ਨਾਲ ਦੀ ਨਾਲ ਅੱਡੀ ਲਾ ਕੇ ਠੀਕ ਆ।
ਕੀ ਬਾਤ ਹੈ। ਇਸ ਤੋਂ ਪਹਿਲਾਂ ਵੀ ਕਿਤੇ ਗਏ ਸੀ ਮਨਪ੍ਰੀਤ ਜੀ ਹੋਰਾਂ ਕੋਲ ਆਉਣ ਤੋਂ ਪਹਿਲਾਂ?
ਮੇਰੀ ਤਾਂ ਉਮਰ ਜੀ ਕੁਛ ਨਹੀਂ ਹੈਗੀ, ਮੈਂ ਤੁਹਾਨੂੰ ਦੱਸਾਂ ਲਾਸਟ 7 ਮਹੀਨਿਆਂ 'ਚ ਇੱਕ ਆਪਣੇ ਮਤਲਬ ਕੋਈ ਡਾਕਟਰ ਨਹੀਂ, ਕੋਈ ਕੈਰੋਪ੍ਰੈਕਟਰ ਨਹੀਂ, ਕੋਈ ਫਲਾਣਾ ਨਹੀਂ, ਮੈਂ ਕੋਈ ਨਹੀਂ ਛੱਡਿਆ ਹੋਣਾ।
ਅੱਛਾ,
ਹਾਂ ਜੀ, ਘੱਟੋ ਘੱਟ ਹੀ 12 ਤੋਂ 13 ਡਾਕਟਰ ਅਤੇ ਕੈਰੋਪ੍ਰੈਕਟਰ, ਫਿਜ਼ੀਓਥੈਰੇਪਿਸਟ ਸਾਰੇ ਕੁਝ ਕਰਾ ਕੇ ਦੇਖ ਲਿਆ। ਪਰ ਇੱਥੇ ਮੈਂ ਹੁਣ ਆ ਰਿਹਾ, ਇੱਥੇ ਐਂ ਆ ਵੀ ਹੁਣ ਫੁੱਲ ਸੰਤੁਸ਼ਟੀ ਆ ਬਸ।
ਪੂਰੀ ਸੰਤੁਸ਼ਟ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਅੱਛਾ ਮਨਪ੍ਰੀਤ ਜੀ, ਇੱਕ ਦੋ ਹੋਰ ਸਵਾਲ ਹੈਗੇ ਨੇ ਜਿਹੜੇ ਬੜੇ ਇੰਪੋਰਟੈਂਟ ਨੇ ਇਸ ਵੇਲੇ। ਤੁਸੀਂ ਸਮਝਾਇਆ ਕਿ ਜਿਹੜੀ ਗੋਲੀਆਂ ਨੇ, ਟੀਕੇ ਨੇ, ਇੰਜੈਕਸ਼ਨ ਨੇ, ਇਹ ਟੈਂਪਰੇਰੀ, ਅਸੀਂ ਕਹਿ ਲਈਏ ਕਿ ਟੈਂਪਰੇਰੀ ਸੋਲੂਸ਼ਨ ਹੈਗੇ ਨੇ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਦੇਖ ਕੇ ਬੰਦੇ ਨੂੰ ਪਤਾ ਲੱਗ ਜਾਂਦਾ ਤੁਹਾਨੂੰ ਵੀ ਪ੍ਰੋਬਲਮ ਹੈ ਕਿੱਥੇ, ਤੇ ਫਿਰ ਜਿਹੜੀਆਂ ਮਤਲਬ ਕਿਸੇ ਦੇ ਪਿੱਠ 'ਚ ਦਰਦ ਹੈ, ਕੋਈ ਮਣਕਿਆਂ 'ਚ ਗੈਪ ਆ ਗਿਆ, ਕਿਸੇ ਦੇ ਗੋਡੇ ਰੁਕੇ ਪਏ ਨੇ, ਮਾਤਾ ਜੀ ਕਹਿ ਰਹੇ ਸੀ ਕਿ ਜਿਸ ਤਰ੍ਹਾਂ ਵੀਲ ਚੇਅਰ ਤੇ ਮੈਨੂੰ ਲੈ ਕੇ ਆਏ ਸੀ, ਅੱਜ ਮੈਂ ਆਪ ਤੁਰ ਕੇ ਆਉਣੀ ਹੈ।
ਹਾਂਜੀ ਹਾਂ। ਇਹਦਾ ਮਤਲਬ ਇਹ ਹੈ ਜੀ, ਦੇਖੋ ਜਿਸ ਤਰ੍ਹਾਂ ਦੀ ਬੰਦੇ ਦੀ ਸਟੱਡੀ ਹੁੰਦੀ ਹੈ, ਜਿਸ ਤਰ੍ਹਾਂ ਬੰਦੇ ਨੇ ਕੁਛ ਸਿੱਖਿਆ ਹੁੰਦਾ, ਉਹ ਉਸ ਤਰ੍ਹਾਂ ਹੀ ਟਰੀਟਮੈਂਟ ਕਰਦਾ।
ਹੂੰ ਹੂੰ ਠੀਕ ਹੈ,
ਗੋਲੀ ਵਾਲੇ ਬੰਦੇ ਗੋਲੀਆਂ ਬਾਰੇ ਗਿਆਨ ਲੈ ਕੇ ਕੰਮ ਕਰਨਗੇ, ਤੇਲ ਵਾਲੇ ਬੰਦੇ ਜਿਹਨੇ ਤੇਲ ਬਣਾਇਆ ਹੋਊਗਾ।
ਠੀਕ ਹੈ, ਹੂੰ
ਦੇਖੋ, ਹਰ ਬੰਦੇ ਨੂੰ ਆਪਦੇ ਕੰਮ 'ਤੇ ਮਾਣ ਹੁੰਦਾ ਵੀ ਅਸੀਂ ਇਹ ਕਰ ਸਕਦੇ ਹਾਂ, ਇਹ ਕਰ ਸਕਦੇ ਹਾਂ, ਹੈ ਨਾ।
ਹੂੰ ਬਿਲਕੁਲ ਠੀਕ, ਹੂੰ
ਹਰ ਬੰਦੇ ਆਪਣੇ ਬਾਰੇ ਦੱਸਦੇ ਨੇ ਵੀ ਅਸੀਂ ਇਹ ਕਰ ਸਕਦੇ ਹਾਂ।
ਠੀਕ ਹੈ,
ਮਤਲਬ ਕਿ ਜੇ ਉਹ ਚੀਜ਼ ਮੇਰੀ ਮੰਨਣੀ ਆ, ਮੈਂ ਉਹ ਦੱਸੂ ਤੁਹਾਨੂੰ, ਠੀਕ ਹੈ।
ਠੀਕ ਗੱਲ ਹੈ,
ਹੁਣ ਮੈਂ ਮੰਨਦਾ ਕਿ ਜਿਹੜੀਆਂ ਇਹ ਚੀਜ਼ਾਂ ਨੇ ਤਾਂ ਟੈਂਪਰੇਰੀ ਨੇ ਜੀ।
ਠੀਕ ਹੈ,
ਹੁਣ ਜਦੋਂ ਸਾਡਾ ਕੰਮ ਹੈ ਜੀ, ਜਿਹੜੀ ਚੀਜ਼ ਹਿੱਲੀ ਹੈ ਅਸੀਂ ਉਹਨੂੰ ਆਪਦੀ ਥਾਂ 'ਤੇ ਪਾਤਾ, ਆਪਦੀ ਥਾਂ ਦੇ ਉੱਤੇ ਭੇਜ ਦਿੱਤਾ।
ਠੀਕ,
ਜਦੋਂ ਉਹ ਆਪਦੀ ਥਾਂ 'ਤੇ ਗਈ, ਉਹਦੀ ਪ੍ਰੋਬਲਮ ਹੀ ਖਤਮ ਹੋ ਗਈ। ਉਹਨੂੰ ਤੇਲ, ਗੋਲੀ, ਟੀਕੇ ਦੀ ਕੀ ਲੋੜ ਹੈ ਜੀ ਫਿਰ?
ਓਕੇ ਜੀ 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 ਜੀ।
ਹਾਂਜੀ।
ਅੱਛਾ, ਹੁਣੇ ਹੁਣੇ ਜਿਨ੍ਹਾਂ ਤੇ ਅੱਡੀ ਲਾਈ ਸੀ ਉਹਨਾਂ ਤੋਂ ਅਸੀਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਲਖਬੀਰ ਸਿੰਘ ਸਰ।
ਅੱਛਾ ਨਰਵੀਰ ਜੀ, ਭਾਈ ਜੀ ਨੇ ਅੱਡੀ ਤੁਹਾਡੇ ਲਾਈ ਹੈ, ਕੁਝ ਲੱਗਿਆ ਫਰਕ?
ਹਾਂਜੀ, ਬੈਟਰ ਹੈ।
ਅੱਡੀ ਲਾਉਂਦੇ ਸਾਰੇ ਫਰਕ ਪੈਂਦਾ।
ਹਾਂਜੀ, ਫਰਕ ਪੈਂਦਾ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਸਰ, ਡਿਸਕ ਦੀ ਪ੍ਰੋਬਲਮ ਮੈਨੂੰ, ਟੇਢੀ ਹੋ ਗਈ ਸਾਰੀ ਡਿਸਕ ਨੂੰ।
ਡਿਸਕ ਦੀ ਪ੍ਰੋਬਲਮ ਸੀ।
ਆਹ ਦੇਖੋ ਜੀ, ਮੈਂ ਤੁਹਾਨੂੰ ਇੱਕ ਪਹਿਲਾਂ ਵੀ ਜਦੋਂ ਪਿਛਲੀ ਵਾਰ ਆਏ ਸੀ ਵੀਡੀਓ ਦੇ ਵਿੱਚ ਇਹ ਚੀਜ਼ਾਂ ਦਿਖਾਈਆਂ ਸੀਗੀਆਂ, ਹੈ ਨਾ।
ਜੀ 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 ਜੀ।
ਆਹ ਦੇਖੋ, ਹੈ ਨਾ, ਇਹਦੇ ਵਿੱਚ ਦਿੱਕਤ ਕ੍ਰੀਏਟ ਕਿਵੇਂ ਹੋ ਰਹੀ ਹੈ।
ਹੂੰ
ਕੁਝ ਕੁ ਰੀੜ੍ਹ ਦੀ ਹੱਡੀ ਇੱਧਰ ਘੁੰਮੀ ਹੋਈ ਹੈ, ਕੁਝ ਕੁ ਰੀੜ੍ਹ ਦੀ ਹੱਡੀ ਇੱਧਰ ਘੁੰਮੀ ਹੋਈ ਹੈ।
ਅੱਛਾ, ਮਤਲਬ ਸੱਪ ਵਾਂਗੂ ਵਲੇਵੇ ਖਾਈ ਹੋਈ ਹੈ ਹੱਡੀ ਇਹਨਾਂ ਦੀ।
ਇਹ ਐਕਸਰ ਹੈ, ਸਾਹਮਣੇ ਹੋ ਗਈ।
ਹੂੰ ਹੂੰ
ਦੇਖੋ ਇਹਦਾ ਪੇਟ ਦੇਖੋ ਵਿਚਾਰੇ ਦਾ। ਜਿਹੜਾ ਤੁਹਾਡੇ ਤੁਸੀਂ ਧਰਨ ਵਾਲੀ ਗੱਲ ਕਰਦੇ ਸੀ ਨਾ, ਇਹ ਧਰਨ ਵਾਲਾ ਮਸਲਾ ਇੱਥੇ ਹੀ ਆ ਗਿਆ।
ਹਾਂਜੀ ਹਾਂਜੀ,
ਜੇ ਰੀੜ੍ਹ ਦੀ ਹੱਡੀ ਘੁੰਮੂਗੀ ਤਾਂ ਧਰਨ ਵੀ ਪਊਗੀ, ਉਹ ਪਊਗੀ। ਜੇ ਰੀੜ੍ਹ ਦੀ ਹੱਡੀ 'ਚ ਦਿੱਕਤ ਆਊਗੀ ਤਾਂ ਪੇਟ 'ਚ ਵੀ ਦਿੱਕਤ ਆਊਗੀ, ਉਹ ਆਊਗੀ।
ਓਕੇ। ਹੂੰ ਹੂੰ ਹੂੰ
ਇਹ ਦੋਵੇਂ ਚੀਜ਼ਾਂ ਦਾ ਆਪਸੀ ਸੁਮੇਲ ਹੈ।
ਮਤਲਬ ਜੇਕਰ ਤੁਹਾਡੀ ਰੀੜ੍ਹ ਦੀ ਹੱਡੀ ਨਹੀਂ ਸਹੀ ਹੈ ਤਾਂ ਤੁਹਾਡੇ ਪੇਟ ਦੇ ਵਿੱਚ ਪ੍ਰੋਬਲਮ ਆਣੀ ਲਾਜ਼ਮੀ ਹੈ।
100% ਜੀ।
ਅੱਛਾ, ਫਿਰ ਜਿਹੜੇ ਲੋਕ ਪੇਟ ਦਾ ਇਲਾਜ ਕਰਾਉਂਦੇ ਫਿਰੀ ਜਾਂਦੇ ਨੇ, ਉਹ ਤਾਂ ਜੀ ਗੋਲੀਆਂ ਖਾਂਦੇ ਫਿਰੀ ਜਾਂਦੇ ਨੇ, ਕੋਈ ਫੱਕੀ ਖਾਂਦਾ, ਕੋਈ ਕੋਈ ਨੁਸਖਾ ਲੈਂਦਾ ਪੇਟ ਸਾਫ਼ ਕਰਨ ਵਾਸਤੇ।
ਹਾਂ ਜੀ। ਪੇਟ ਸਾਫ਼ ਨਹੀਂ ਹੋ ਰਿਹਾ, ਉਹ ਵੀ ਤਾਂ ਇੱਕ ਕਾਰਨ ਹੀ ਹੈ। ਬਲੋਕੇਜ ਜਾਂ ਸਿਸਟਮ ਨਹੀਂ ਚੱਲ ਰਿਹਾ।
ਹੂੰ ਹੂੰ
ਪੇਟ ਸਾਫ਼ ਨਾ ਹੋਣ ਦਾ ਸਭ ਤੋਂ ਬੜਾ ਕਾਰਨ ਬਣਦੀ ਹੈ ਗੈਸ।
ਓਕੇ, ਜੀ ਜੀ ਜੀ।
ਮੰਨਦੇ ਹੋ ਨਾ ਜੀ? ਜਿਹੜੇ ਬੰਦੇ ਨੂੰ ਗੈਸ ਹੋਊ, ਉਹਦੇ ਖਾਣਾ ਨਹੀਂ ਹਜ਼ਮ ਹੋਊ।
ਹੂੰ ਠੀਕ ਹੈ।
ਜਿਹਦੇ ਖਾਣਾ ਨਹੀਂ ਹਜ਼ਮ ਹੋਊ ਤਾਂ ਪੇਟ ਕਿੱਥੋਂ ਸਾਫ਼ ਹੋਊ, ਹੈ ਨਾ?
ਤੁਹਾਡੇ ਵੀ ਪੇਟ 'ਚ ਪ੍ਰੋਬਲਮ ਰਹਿੰਦੀ ਹੈ?
ਪੇਟ ਪ੍ਰੋਬਲਮ ਐਸੇ ਨਹੀਂ, ਮੇਨ ਇਹੀ ਹੈ, ਪੇਨ ਦੀ ਹੈ।
ਪੇਟ 'ਚ ਪ੍ਰੋਬਲਮ ਹੈ, ਮੇਨ ਪ੍ਰੋਬਲਮ ਜਿਹੜੀ ਉਹ ਹੈ।
ਹਾਂਜੀ, 3-4 ਮਿੰਟ ਠੀਕ ਰਹਿੰਦਾ, ਫਿਰ ਹੋ ਜਾਂਦਾ ਦੁਬਾਰਾ ਬਲੋਕ ਹੁੰਦਾ ਸਾਰਾ ਹੀ ਹੈ ਨਾ ਇੱਕ ਸਾਈਡ।
ਹੂੰ ਅੱਛਾ, ਹੁਣ ਇੱਥੇ ਕਿੰਨਵੀਂ ਵਾਰ ਆਇਆ ਤੁਸੀਂ?
ਸੈਕਿੰਡ ਟਾਈਮ ਆਏ ਆ, ਥੋੜ੍ਹਾ ਬਿਹਤਰ ਅੱਗੇ ਨਾਲੋਂ ਹੈਗਾ।
ਅੱਗੇ ਨਾਲੋਂ ਬੈਟਰ ਹੈ।
ਇਹ ਕਿ ਦੁਬਾਰਾ ਹੋਵੇ ਨਾ ਫਿਰ ਤਾਂ ਸਹੀ। ਚਲੋ, ਕੋਈ ਪਹਿਲਾਂ ਬਹੁਤ ਇਲਾਜ ਕਰਾਏ ਨੇ, ਨਹੀਂ ਠੀਕ ਹੋਇਆ।
ਕਿੱਥੇ ਕਿੱਥੇ ਦਿਖਾਇਆ ਤੁਸੀਂ?
ਮੈਂ ਸਰ ਚੀਕੇ ਵਗੈਰਾ ਤੋਂ ਬਹੁਤ ਜਗ੍ਹਾ ਤੋਂ ਕਰਾਏ, 15-20 ਜਗ੍ਹਾ ਤੋਂ ਕਰਾਏ, ਨਹੀਂ ਪਹਿਲਾਂ ਫਰਕ ਪਿਆ। ਫਿਰ ਬਾਹਰ ਫਰਾਂਸ ਤੋਂ ਕਰਾਈ, ਉੱਥੋਂ ਥੋੜ੍ਹਾ ਬਹੁਤ ਠੀਕ, 3-4
ਫਰਾਂਸ ਤੋਂ ਵੀ ਕਰਾਇਆ ਤੁਸੀਂ? ਫਰਾਂਸ ਤੋਂ ਆਏ?
ਉੱਥੇ ਰਹਿੰਦਾ ਮੈਂ, ਹਾਂਜੀ।
ਅੱਛਾ, ਫਰਾਂਸ ਤੋਂ ਰਹਿੰਦੇ ਹੋ ਤੇ ਫਰਾਂਸ ਤੇ ਰਸਤੇ ਬਾਹਰ ਨੂੰ ਭੱਜਦੇ ਜੇ ਸਾਨੂੰ ਕੋਈ ਦਿੱਕਤ ਪਰ।
ਨਹੀਂ, ਉੱਥੇ ਸਹੀ ਨਹੀਂ ਕਰਦੇ ਹੈਗੇ। ਉਹ ਕਰਦੇ ਨੇ 3-4 ਮਹੀਨੇ ਸਹੀ ਰਹਿੰਦਾ, ਚੌਥੇ ਪੰਜਵੇਂ ਮਹੀਨੇ ਫਿਰ ਹੋ ਜਾਂਦਾ, ਫਿਰ ਹਫ਼ਤਾ 10 ਦਿਨ ਫਿਰ ਰੁਕਣਾ ਪੈਂਦਾ, ਤਾਂ ਫਿਰ ਹਾਂਜੀ, ਫਿਰ ਉਹ ਇਹਦਾ ਪਤਾ ਲੱਗ ਗਿਆ ਸੀ, ਮੈਂ ਇੱਥੋਂ ਕਰਵਾ ਕੇ ਟਰਾਈ ਕਰਨੀ।
ਹਾਂਜੀ।
ਚਲੋ, ਮਤਲਬ ਠੀਕ ਥਾਂ ਤੇ ਆ ਗਏ।
ਹਾਂਜੀ, ਲੱਗਦਾ ਲੱਗਦਾ ਬਿਹਤਰ ਹੋ ਗਿਆ ਹੋ ਗੋਡ।
ਲੱਗਦਾ ਹੈ। ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਅੱਛਾ ਮਨਪ੍ਰੀਤ ਜੀ, ਇੱਕ ਆਖਰ ਦੇ ਵਿੱਚ ਸਵਾਲ, ਗੋਡਿਆਂ ਤੋਂ ਲੈ ਤੁਸੀਂ ਕਹਿ ਰਹੇ ਹੋ ਵੀ ਪੈਰਾਂ ਦੇ ਨਹੁੰਆਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਦਾ ਇਲਾਜ ਹੈਗਾ, ਜਿਹੜਾ ਟਰੀਟਮੈਂਟ ਹੈਗਾ, ਤੁਹਾਡੇ ਦਰਦ ਹੈਗੇ ਨੇ ਜਿਹੜੇ, ਉਹ ਤੁਸੀਂ ਆਪਣੇ ਨਵੇਕਲੇ ਢੰਗ ਨਾਲ ਕਰਦੇ ਹੋ?
ਹਾਂਜੀ ਸਰ, ਸਾਡੀ ਆਪਦੀਆਂ ਟੈਕਨੀਕਾਂ ਨੇ ਇਹ, ਜਿਸ ਹਿਸਾਬ ਨਾਲ ਅਸੀਂ ਟਰੀਟਮੈਂਟ ਕਰਦੇ ਹਾਂ।
ਹੂੰ ਹੂੰ
ਸਾਡਾ ਮੰਨਣਾ ਤਾਂ ਇਹੀ ਹੈ, ਜੇ ਬਾਡੀ ਦੇ ਵਿੱਚ ਕਿਤੇ ਵੀ ਪ੍ਰੋਬਲਮ ਆਉਂਦੀ ਹੈ ਨਾ, ਬਾਡੀ ਦਾ ਮਤਲਬ ਬਲੱਡ ਦਾ ਸਰਕੂਲੇਸ਼ਨ ਨਾ ਪਹੁੰਚਣ ਕਰਕੇ ਆਉਂਦੀ ਹੈ।
ਹੂੰ ਓਕੇ।
ਅਤੇ ਸਾਡਾ ਮੇਨ ਕੰਮ ਇਹੀ ਹੈ ਕਿ ਜਿਹੜਾ ਬਲੱਡ ਦਾ ਸਰਕੂਲੇਸ਼ਨ ਹੈ ਉਹਨੂੰ ਉਹ ਥਾਂ 'ਤੇ ਪਹੁੰਚਾਇਆ ਜਾਵੇ ਜਿੱਥੇ ਦਰਦ ਹੋ ਰਿਹਾ।
ਹੂੰ
ਬਸ ਸਾਨੂੰ ਮੋਟੇ ਸ਼ਬਦਾਂ 'ਚ ਇੱਕੇ ਗੱਲ ਸਾਨੂੰ ਦੱਸਤੀ ਜੀ ਆਪਾਂ।
ਜੀ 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 ਜੀ
ਹਾਂਜੀ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ। ਹੁਣ ਤੁਹਾਡੀ ਜਿਹੜੀ ਮੁਲਾਕਾਤ ਹੈਗੀ ਹੈ ਮਾਤਾ ਜੀ ਨਾਲ ਅਸੀਂ ਕਰਵਾ ਰਹੇ ਹਾਂ, ਜਿਹੜੇ ਮੈਨੂੰ ਆਉਂਦੇ ਸਾਰ ਹੀ ਆਪਣੀ ਕਹਾਣੀ ਦੱਸ ਰਹੇ ਸੀ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਬੀਰ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਜੀ ਮਲੇਰਕੋਟਲੇ ਦੇ ਕੋਲ ਝੱਲ ਪਿੰਡ ਤੋਂ ਆਏ ਹਾਂ ਜੀ।
ਅੱਛਾ, ਝੱਲ ਤੋਂ ਆਏ ਹੋ।
ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ 6-7 ਮਹੀਨਿਆਂ ਤੋਂ ਬਹੁਤ ਜ਼ਿਆਦਾ ਤਕਲੀਫ ਸੀ, ਨਾ ਮੇਰੀਆਂ ਲੱਤਾਂ 'ਤੇ ਭਾਰ ਪੈਂਦਾ ਸੀ।
ਹੂੰ
ਮੈਨੂੰ ਮਤਲਬ ਵੀਲ ਚੇਅਰ 'ਤੇ ਅੰਦਰ ਲੈ ਕੇ ਆਏ ਸੀ ਪਹਿਲੇ ਦਿਨ।
ਵੀਲ ਚੇਅਰ ਤੇ?
ਵੀਲ ਚੇਅਰ 'ਤੇ ਲੈ ਕੇ ਆਏ ਨੇ ਪਹਿਲੇ ਦਿਨ ਜੀ।
ਅੱਛਾ
ਹਾਂਜੀ, ਇੱਕ ਉਹ ਬੇਟਾ ਸੀ ਨਾਲ, ਇੱਕ ਇਹ ਮੇਰਾ ਬੇਟਾ ਆਪਣਾ ਸੀ, ਇਹ ਮੈਨੂੰ ਅੰਦਰ ਵੀਲ ਚੇਅਰ 'ਤੇ ਲੈ ਕੇ ਆਏ ਨੇ। ਉਸ ਤੋਂ ਬਾਅਦ ਦੂਜੇ ਵਾਰੀ ਜਦੋਂ ਮੈਂ ਲੈ ਕੇ ਆਏ ਨੇ, ਫਿਰ ਮੈਨੂੰ ਫੜ ਕੇ ਲਿਆਏ ਨੇ।
ਅੱਛਾ
ਅੱਜ ਮੈਂ ਜੀ ਆਪ ਚੱਲ ਕੇ ਆਈ ਹਾਂ ਜੀ।
ਅੱਛਾ, ਇਸ ਤਰ੍ਹਾਂ ਦਾ ਕੀ ਕਰਤਾ ਇਹਨਾਂ ਨੇ?
ਬਸ ਇਹਨਾਂ ਦੇ ਮਹਾਰਾਜ ਦੀ ਕਿਰਪਾ ਹੀ ਹੈ ਜਿਹੜੀ ਜਿਨ੍ਹਾਂ ਦੇ ਹੱਥ ਰੱਖਦੇ ਨੇ ਆਪੇ ਠੀਕ ਹੋਈ ਜਾਂਦੇ ਨੇ ਜੀ।
ਇਹ ਤਾਂ ਕਹਿੰਦੇ ਜੀ ਅਸੀਂ ਅੱਡੀ ਰੱਖਦੇ ਹਾਂ।
ਉਹ ਤਾਂ ਚਲੋ ਜੀ, ਹੁਣ ਇਹ ਤੇ ਉਹਨਾਂ ਨੇ ਆਪਣਾ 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 ਕਰਨਾ ਹੀ ਹੈ ਜੀ।
ਹੂੰ
ਵੀ ਵੈਸੇ ਇਹਨਾਂ ਦਾ ਹੱਥ ਲੱਗਣ ਨਾਲ ਹੀ ਲੋਕਾਂ ਨੂੰ ਆਰਾਮ ਆਉਂਦਾ ਜੀ।
ਅੱਛਾ।
ਇਹਨਾਂ ਤੋਂ ਕੋਈ ਪਰਮਾਤਮਾ ਦੀ ਕਿਰਪਾ ਹੀ ਹੈ ਜੀ। ਮੈਂ ਤਾਂ ਜੀ ਕਹਾਂਗੀ, ਇਸ ਤੋਂ ਬਾਅਦ ਨਹੀਂ ਮੈਂ ਹੋਰ ਕੁਝ ਕਹਿ ਸਕਦੀ ਜੀ।
ਹੂੰ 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 ਅੱਛਾ, ਜਦੋਂ ਜਦੋਂ ਤੁਹਾਡੀ ਤਕਲੀਫ ਇੱਥੇ ਲੈ ਕੇ ਆਏ ਸੀ?
ਮੈਂ ਜੀ ਰਾਤ ਨੂੰ, ਰਾਤ ਸਾਰੀ ਬਹਿ ਕੇ ਮੈਂ ਰੋਂਦੀ ਹੁੰਦੀ ਸੀ। ਬਹਿ ਕੇ ਫਿਰ ਕਹਿਣਾ ਕਰਨਾ, ਆਪਣੀ ਬੱਚੀ ਨੂੰ ਕਹਿਣਾ ਕਰਨਾ, ਆਪਣੇ ਘਰ ਵਾਲੇ ਨੂੰ ਗੱਲ ਕਹਿਣਾ ਕਰਨਾ, ਮੈਨੂੰ ਟੀਕਾ ਲਵਾ ਦਿਓ, ਮੈਂ ਮਰ ਜਾ ਚੰਗੇ ਤਰ੍ਹਾਂ, ਮੇਰੀ ਜ਼ਿੰਦਗੀ ਕੋਈ ਨਹੀਂ ਗੀ, ਵੀ ਮੈਨੂੰ ਦਰਦ ਹੀ ਨਹੀਂ ਦੀ, ਮੈਂ ਕਿਸੇ ਡਾਕਟਰ ਦਵਾਈ ਖਾਣੀ, ਮੈਨੂੰ ਫਰਕ ਹੀ ਨਹੀਂ ਸੀ ਪੈਂਦਾ ਜੀ। ਮੈਂ ਬਹੁਤ ਜ਼ਿਆਦੀਆਂ ਦਵਾਈਆਂ ਖਾ, 7 ਮਹੀਨੇ ਦਵਾਈਆਂ ਖਾਂਦੀ ਰਹੀ ਜੀ, ਕੋਈ ਫਰਕ ਨਹੀਂ ਸੀ ਪੈਂਦਾ ਮੈਨੂੰ ਕਿਤੇ ਵੀ। 1.5 ਮਹੀਨਾ ਮੈਂ ਥੈਰੇਪੀ ਵੀ ਕਰਾਈਆਂ ਨੇ ਜੀ, ਥੈਰੇਪੀ ਨੂੰ ਕੋਈ ਫਰਕ ਨਹੀਂ ਪਿਆ।
ਅੱਛਾ। ਹੂੰ
ਬਸ ਦਿਨੋਂ ਦਿਨ ਵੀ ਸਿਹਤ ਮੇਰੀ ਵਿਗੜਦੀ ਜਾਂਦੀ ਸੀ।
ਹੂੰ ਹੂੰ ਹੋਰ ਕੀ ਕੀ ਪ੍ਰੋਬਲਮ ਆਈਆਂ ਜਦੋਂ ਤੁਸੀਂ ਦਵਾਈਆਂ ਗੋਲੀਆਂ ਖਾਧੀਆਂ ਹੋਣੀਆਂ?
ਬਸ ਇੱਥੇ ਆਣ ਕੇ ਉਹ ਘਬਰਾਹਟ, ਰਾਤ ਨੂੰ ਸਾਰੀ ਸਾਰੀ ਸੌਣਾ ਨਹੀਂ, ਘਬਰਾਹਟ ਹੋਣੀ ਕਰਨੀ ਜੀ। ਡਾਕਟਰਾਂ ਨੇ ਕਹਿਣਾ ਇਸ ਵਾਲੇ ਕਮਰੇ 'ਚ ਨਾ ਸੌਵੋ ਜੀ, ਠੰਡਾ ਪਾਣੀ ਨਾ ਪੀਓ ਜੀ ਤੇ ਪੱਖੇ ਥੱਲੇ ਸੌਵੋ ਜੀ।
ਅੱਛਾ ਜੀ।
ਬਸ ਇਹਨਾਂ ਨੇ ਬਸ ਆਹੀ ਕੁਛ ਕਹਿਣਾ ਕਰਨਾ, ਦਵਾਈਆਂ ਖਾਓ ਤੇ ਸੌਂ ਰਹਿਣਾ ਕਰਨਾ, ਬਸ ਹੋਰ ਕੁਛ ਫਰਕ ਨਹੀਂ ਸੀ ਪਿਆ।
ਮਤਲਬ ਦਵਾਈਆਂ ਖਵਾ ਕੇ ਸਵਾ ਦਿੰਦੇ ਸੀ ਤੁਹਾਨੂੰ?
ਉਹ ਸੌਂ ਜਾਓ ਜੀ, ਬਸ ਨਸ਼ੇ ਦਵਾਈਆਂ ਹੁੰਦੀ ਸੀ, ਸੌਂ ਜਾਂਦੀ ਸੀ ਜੀ।
ਹੂੰ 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 ਅੱਛਾ, ਜਦੋਂ ਤੁਸੀਂ ਇੱਥੇ ਪਹਿਲੇ ਦਿਨ ਵੀਲ ਚੇਅਰ ਤੇ ਆਏ ਹੋ, ਤੁਸੀਂ ਦੱਸ ਰਹੇ ਸੀ ਕਿ ਵੀਲ ਚੇਅਰ ਤੇ ਤੁਸੀਂ ਆਏ ਹੋ, ਵੀਲ ਚੇਅਰ ਤੇ ਜਦੋਂ ਤੁਸੀਂ ਇੱਥੋਂ ਗਏ ਹੋ, ਕਿੰਨਾ ਕੁ ਫਰਕ ਪੈ ਗਿਆ ਸੀ ਆਉਣ ਤੇ ਜਾਣ 'ਚ ਹੀ?
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ, ਹੈਗਾ ਸੀ 5-7 ਪੈਸੇ ਉੱਧਰ ਹੀ ਮੈਨੂੰ ਪੈ ਗਿਆ ਸੀ। ਕਿਉਂ ਪਹਿਲੇ ਦਿਨ ਕੋਈ ਤਕਲੀਫ ਜਦੋਂ ਇਹਨਾਂ ਨੇ ਲਾਈਆਂ ਅੱਡੀਆਂ ਉੱਡੀਆਂ ਲਾਈਆਂ, ਉਹਦੇ ਨਾਲ ਥੋੜ੍ਹਾ ਉਦੋਂ ਤੇ ਮੈਨੂੰ ਥੋੜ੍ਹਾ ਜਿਹਾ
ਪਹਿਲੇ ਦਿਨ ਹੀ?
ਤੇ ਬਸ ਫਿਰ ਦੂਜੀ ਵਾਰੀ ਜਦੋਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਨਹੀਂ, ਮੈਨੂੰ ਫੜ ਕੇ ਮੈਨੂੰ ਤਾਰੋ। ਤੇ ਮੈਂ ਨਹੀਂ ਅਜੇ ਮੈਨੂੰ ਮਤਲਬ ਮੈਂ ਘਰ ਦੇ ਵੀ ਕੀ ਕਹਿੰਦੇ ਵੀ ਜਿਵੇਂ ਚਾਂਟ ਡਿੱਗ ਨਾ ਪਈ, ਵੀ ਹੌਲੀ ਹੌਲੀ ਤੁਰ ਸਕਦੀ ਹਾਂ ਜੀ, ਹਾਂਜੀ।
ਮਤਲਬ ਤੁਰ ਸਕਦੇ ਹੋ ਤੁਸੀਂ? ਜਿਹੜੇ ਵੀਲ ਚੇਅਰ ਥੋੜੀ ਛੁੱਟ ਗਈ।
ਹਾਂਜੀ, ਮੈਂ ਰੋਟੀ ਆਪ ਪਕਾ ਕੇ ਸਵੇਰੇ ਆਪ ਹੀ ਖਾਧੀ, ਆਪਣੇ ਹਸਬੈਂਡ ਨੇ ਖਵਾਈ ਹੈ ਜੀ। ਹਾਂਜੀ, ਤੇ ਮੈਂ ਤੇ ਔਖੀ ਬਹੁਤ ਸੀ ਪਹਿਲਾਂ ਜੀ, ਹਾਂਜੀ।
ਅੱਛਾ ਮਨਪ੍ਰੀਤ ਜੀ, ਕੀ ਪ੍ਰੋਬਲਮ ਸੀ ਮਾਤਾ ਜੀ ਦੀ?
ਦੇਖੋ ਜੀ, ਮੇਰੀ ਭਾਸ਼ਾ ਦੇ ਵਿੱਚ ਇਹਨਾਂ ਦਾ ਚੂਲਾ ਹਿੱਲਿਆ ਹੋਇਆ ਸੀ। ਹਾਂਜੀ, ਉਹ ਅਸੀਂ ਨੇ ਸੈੱਟ ਕਰਿਆ, ਮਾਤਾ ਦਾ ਬਲੱਡ ਫਲੋ ਹੋ ਗਿਆ ਨੀਚੇ ਦੋਏ ਲੱਤਾਂ ਦੇ ਵਿੱਚ ਤੇ ਉੱਪਰ ਰੀੜ੍ਹ ਦੀ ਹੱਡੀ ਦੇ ਵਿੱਚ ਸੈੱਟ ਹੋ ਗਏ ਇਹ।
ਠੀਕ ਹੈ। ਮਤਲਬ ਇਹਨਾਂ ਦੇ ਵੀ ਅੱਡੀ ਲਾਈ ਸੀ ਤੁਸੀਂ?
ਅਸੀਂ ਹਰ ਬੰਦੇ ਦੇ ਅੱਡੀ ਲਾਉਂਦੇ ਹਾਂ ਜੀ।
ਅੱਛਾ।
ਹਾਂਜੀ।
ਪਹਿਲਾਂ ਤਾਂ ਉਸ ਬੇਟੇ ਨੇ ਲਾਈ ਸੀ।
ਅੱਛਾ।
ਉਹ ਨੀਲੀ ਪੱਗ ਵਾਲੇ ਲਾਈ ਸੀ ਪਹਿਲੇ ਦਿਨ ਉਹਨਾਂ ਨੇ, ਫਿਰ ਦੂਜੇ ਦਿਨ ਇਹਨਾਂ ਨੇ ਇਲਾਜ ਸ਼ੁਰੂ ਕਰਤਾ, ਕਹਿੰਦੇ ਤੁਹਾਡੇ ਵਾਲਾ ਕੰਮ ਨਹੀਂ, ਮੇਰੇ ਵਾਲਾ ਕੰਮ ਹੈ।
ਅੱਛਾ ਮਾਤਾ ਜੀ, ਫਿਰ ਜਿਹੜੇ ਇਸ ਵੇਲੇ ਤੁਹਾਡੇ
ਜਿਹੜੇ ਹੁਣ ਇਹ ਡਾਕਟਰ ਸਾਹਿਬ ਕਹਿੰਦੇ ਸਨ ਵੀ ਚੂਲਾ ਉਤਰਿਆ ਨਾ ਜੀ, ਹੁਣ ਜੇ ਦਵਾਈ ਆਪਾਂ ਗੋਲੀ ਖਾ ਲੈਂਦੇ ਆ, ਗੋਲੀ ਖਾ ਕੇ ਸੌਂ ਜਾਂਦੇ ਆ, ਉਹਦੇ ਨਾਲ ਚੂਲਾ ਤਾਂ ਨਹੀਂ ਚੜੇਗਾ। ਚੂਲਾ ਤੇ ਇਹਨਾਂ ਦੇ ਮਤਲਬ ਤਰੀਕਾ ਤਜਰਬੇ ਨਾਲ ਚੜੇਗਾ ਨਾ ਜੀ। ਇਹਨਾਂ ਤਜਰਬਾ ਵਰਤਿਆ ਹੈ। ਮੇਰੀ ਪਹਿਲੇ ਦਿਨ ਤਾਂ ਮੈਨੂੰ ਥੋੜੀ ਹੋਈ ਪੇਨ ਹੋਈ ਹੈ, ਤੇ ਅੱਜ ਮੈਂ ਕਹਿ ਰਹੀ ਸੀ, ਅੱਜ ਮੈਨੂੰ ਅੱਜ ਨਾ ਕਹਿੰਦੇ ਅੱਜ ਨਹੀਂ ਪੀੜ ਕਰਦੇ ਕਿ ਤੁਹਾਨੂੰ।
ਅੱਛਾ, ਜਿਹੜੇ ਤੁਹਾਡੇ ਉਮਰ ਦੇ ਸਾਡੀਆਂ ਮਾਵਾਂ ਨੇ, ਆਪਰੇਸ਼ਨ ਤੋਂ ਡਰਦੀਆਂ ਨੇ, ਉਹ ਗੋਲੀਆਂ ਵੀ ਨਹੀਂ ਖਾਂਦੇ ਵੀ ਦਰਦ ਹੁੰਦਾ ਹੋਈ ਜਾਣ ਤੇ ਮੈਂ ਗੋਲੀ ਨਹੀਂ ਖਾਣੀ, ਫਿਰ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ, ਜਿੰਨੀ ਦਰਦ ਮੈਨੂੰ ਹੁੰਦੀ ਸੀ ਨਾ, ਮੈਨੂੰ ਤਾਂ ਲੱਗਦਾ ਨਹੀਂ ਕੋਈ ਗੋਲੀ ਤੋਂ ਬਗੈਰ ਕੋਈ ਇਸ ਤਰ੍ਹਾਂ ਬਰਦਾਸ਼ਤ ਕਰਦਾ ਹੋਵੇ ਕੋਈ। ਮੈਂ ਦੋ ਨਹੀਂ, ਮੈਂ ਦਿਹਾੜੀ 'ਚ 8-8 9-9 ਵਾਰੀ ਦਵਾਈ ਖਾਂਦੀ ਹਾਂ ਜੀ। ਮੇਰਾ ਇੱਕ ਐਡਾ ਲਿਫਾਫਾ ਕੋਲ ਦਵਾਈ ਦਾ ਕੋਲ ਬੈੱਡ ਤੇ ਪਿਆ ਜੀ। ਬਹੁਤ ਬੋਤਲ ਪਾਣੀ ਵਾਲੀ, ਮੈਨੂੰ ਹੁੰਦਾ ਘੜੀ ਮੁੜੀ ਮੈਂ ਕਿਸੇ ਨੂੰ ਆਵਾਜ਼ ਨਾ ਮਾਰਾਂ, ਮੈਨੂੰ ਵੀ ਮੈਨੂੰ ਦਵਾਈ ਦਿਓ, ਮੈਨੂੰ ਪਾਣੀ ਦੇ ਦਿਓ। ਉੱਤੇ ਲਿਖਿਆ ਮੈਂ ਖਾਈ ਜਾਂਦੀ ਸੀ। ਹੁਣ ਮੈਂ ਅੱਜ ਵੀ ਘਟਾਤੀ ਗੋਲੀ, ਦਵਾਈ ਘਟਾਤੀ ਜੀ।
ਅੱਛਾ, ਜਿਹੜੇ ਇਸ ਵੇਲੇ ਤੁਹਾਡੇ ਉਮਰ ਦੇ ਸਾਡੀਆਂ ਮਾਤਾਵਾਂ ਹੈਗੀਆਂ ਨੇ, ਤੁਹਾਨੂੰ ਇਸ ਵੇਲੇ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ? ਪ੍ਰੋਬਲਮ ਤੁਹਾਡੇ ਵਾਲੀ ਹੈ।
ਜਿਹਨੂੰ ਵੀ ਭੈਣ ਜੀ, ਵੀਰ ਜੀ, ਜਿਹਨੂੰ ਵੀ ਤਕਲੀਫ ਹੈ ਨਾ, ਤੁਸੀਂ ਇਹ ਡਾਕਟਰ ਸਾਹਿਬ ਕੋਲ ਆਓ, ਤੁਸੀਂ ਇੱਕ ਦੋ ਦੋ ਤਿੰਨ ਵਾਰ ਤੋਂ ਵੱਧ ਵੱਧ ਤੁਸੀਂ ਆਪ ਕਹੋਗੇ ਤੇ ਮੈਨੂੰ ਯਾਦ ਕਰੋਗੇ ਕਿ ਵੀ ਕਿਸੇ ਨੇ, ਮੈਂ ਪਿੰਡ ਦੀ ਸਰਪੰਚ ਵੀ ਹਾਂ ਤੇ ਬਲਾਕ ਸੰਮਤੀ ਮੈਂਬਰ ਵੀ ਹਾਂ ਜੀ।
ਅੱਛਾ।
ਹਾਂਜੀ।
ਚੱਲਦੇ ਸਰਪੰਚ ਹੋ ਤੁਸੀਂ?
ਹਾਂਜੀ, ਸਰਪੰਚ ਮੌਕੇ ਦੀ ਜੀ, 6 ਪਿੰਡ ਦੇ ਬਲਾਕ ਸੰਮਤੀ ਮੈਂਬਰ ਆ ਜੀ।
ਅੱਛਾ।
ਬੱਚੇ ਮੇਰੇ ਬਾਹਰ ਨੇ। ਇਹ ਤੁਹਾਨੂੰ ਪਤਾ ਹੁਣ ਕੰਮ ਵਾਲੀਆਂ ਤੋਂ ਤਾਂ ਆਪਾਂ ਇੰਨੀ ਸੇਵਾ ਨਹੀਂ ਕਰਾ ਸਕਦੇ ਨਾ ਜੀ। ਮੈਂ ਕਹਿੰਦੀ ਵੀ ਅੱਜ ਕੱਲ੍ਹ ਦਾ ਦਹੀਂ ਜਿਹੜੀ ਸਰੀਰ ਹੈ ਨਾ ਆਪਣਾ ਜੀ, ਉਹ ਆਪਣਾ ਚੱਲਦਾ ਤੇ ਸਭ ਨਾਲੋਂ ਵਧੀਆ ਹੈ। ਜੇ ਬਹਿ ਗਏ ਤੇ ਆਪਣਾ ਬਹੁਤ ਮਾੜਾ ਹਾਲ ਹੋਏਗਾ। ਵੀ ਇੱਥੇ ਆਓ ਤੇ ਆਪਣਾ ਸੁਖੀ ਜੀਵਨ ਜੀਵੋ।
ਮਤਲਬ ਇੱਥੇ ਆਓ, ਅੱਡੀ ਲਵਾਓ, ਦਰਦ ਭਜਾਓ,
ਸੁਖੀ ਜੀਵਨ ਜੀਵੋ ਜੀ। ਬਸ ਮੈਂ ਤੇ ਇਹ ਕਹਾਂਗੀ ਤੁਹਾਨੂੰ, ਬਸ ਸਾਰੇ ਮੇਰੇ ਹੱਥ ਜੋੜ ਕੇ ਬੇਨਤੀ ਬਸ।
ਚਲੋ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੀ ਜੀ।
ਇੱਕ ਮਿੰਟ, ਮੈਂ ਦੱਸਣਾ ਜੀ, ਇੱਥੇ ਦੀ ਇੱਕ ਵੱਡੀ ਖਾਸੀਅਤ, ਚਲੋ ਅਸੀਂ ਸਰਪੰਚ ਵੀ ਹਾਂ, ਪੋਲੀਟੀਕਲ ਹੀ ਬੰਦੇ ਆ ਅਸੀਂ, ਨਹੀਂ ਇਹਨਾਂ ਨੂੰ ਦੱਸਿਆ, ਪਰ ਦੇਖੋ 300 ਰੁਪਈਆ ਮੇਰੇ ਹਿਸਾਬ ਨਾਲ ਤਾਂ ਮਤਲਬ ਨਾ ਜੇ ਕੋਈ ਮੱਤਾ ਮੁੱਤਾ ਟੇਕਦੇ ਤੇ ਉਹ ਹੈ ਬਹੁਤ ਪੈਸੇ ਘੱਟ। ਇੱਕ ਇਹਨਾਂ ਦੀ ਹੋਰ ਖਾਸੀਅਤ,
ਚਿੱਜੀ ਖਾ ਜਾਂਦਾ, ਇੰਨਾ ਕੁ ਤਾਂ ਜਵਾਕ ਚਿੱਜੀ ਖਾ ਜਾਂਦਾ।
ਮੈਂ ਕਹਿੰਦਾ ਜੀ ਉੱਥੇ ਦੁਕਾਨ ਤੋਂ ਲੈ ਲਓ, ਕਿਲੋ ਸੇਬ ਨਹੀਂ ਆਉਂਦੇ।
ਤੇ ਦੂਜੀ ਜਿਹੜੀ ਇਹਨਾਂ ਦੀ ਖਾਸੀਅਤ ਜੀ, ਇਹਨਾਂ ਨੇ ਟੈਲੀਫੋਨ ਤੇ ਨੰਬਰ ਨਹੀਂ ਲਿਖਣਾ।
ਠੀਕ ਹੈ।
ਦੇਖੋ, ਭਾਵੇਂ ਕੋਈ MLA ਆ ਤੇ ਭਾਵੇਂ ਕੋਈ ਮੰਗਣ ਵਾਲਾ, ਇਹਨਾਂ ਨੇ ਇੱਥੇ ਆਣ ਕੇ ਜੇ ਕਿਸੇ ਨੂੰ ਬਾਹਲੀ ਤਕਲੀਫ ਹੈ ਤੇ ਆਪ ਬੰਦੇ ਭੇਜ ਕੇ ਚੇਅਰ ਤੇ ਬੁਲਾ ਲਿਆਉਣਾ।
ਠੀਕ ਹੈ। ਠੀਕ ਹੈ।
ਅਸੀਂ ਇਹਨਾਂ ਦਾ ਇੰਨਾ ਧੰਨਵਾਦ ਕਰਦੇ ਹਾਂ ਵੀ ਜਿਹੜੀ ਇਹ ਸੇਵਾ ਹੀ ਹੈ, ਇਹ ਕੋਈ 300 ਰੁਪਈਏ ਵਿੱਚ ਅਸੀਂ ਵੱਡੇ ਵੱਡੇ ਡਾਕਟਰਾਂ ਕੋਲੋਂ ਹਜ਼ਾਰ ਹਜ਼ਾਰ ਰੁਪਈਆ ਨਾ ਇੱਕ ਪਰਚੀ ਲਿਖਣ ਦਾ, ਇਹਨਾਂ ਸਰਪੰਚ ਸਾਹਿਬ ਨੂੰ ਪਰਚੀ ਲਿਖਤੀ, ਡਾਕਟਰ ਸਾਹਿਬ ਨੇ 1000 ਰੁਪਈਆ ਦੇਤਾ।
ਹੂੰ ਹੂੰ ਜੀ ਜੀ ਬਿਲਕੁਲ ਸੇਵਾ ਹੀ ਹੈ।
ਉਸ ਤੋਂ ਬਾਅਦ ਇੰਨੀਆਂ ਦਵਾਈਆਂ ਦੇ ਦਿੱਤੀਆਂ, ਘੱਟੋ ਘੱਟ 3000 ਦੀਆਂ, 5000 ਦੀਆਂ, ਉਹ ਖਾਈ ਜੋ ਉਹਨਾਂ ਚਿਰ ਆਰਾਮ ਹੈ, ਫਿਰ ਉਹ ਗੱਲ ਉੱਥੇ ਹੀ ਹੈ।
ਉੱਥੇ ਜੀ।
ਅਸੀਂ ਇਹਨਾਂ ਦਾ ਪਰਮਾਤਮਾ ਵੱਲੋਂ ਇਹਨਾਂ ਦੇ ਕਹਿੰਦੇ ਆ ਵੀ ਸਾਰੇ ਆ ਜਿਹੜੇ ਸਾਡੇ ਬੱਚਿਆਂ ਵਰਗੇ ਹੀ ਨੇ, ਕੋਈ ਸਾਡੇ ਭਰਾ ਨੇ, ਵੀ ਇਹਨਾਂ ਨੂੰ ਇੰਨੀ ਤਾਕਤ ਦੇਵੇ ਜੋ ਇਹ ਸੇਵਾ ਹੀ ਕਰ ਰਹੇ ਨੇ।
ਹੂੰ
ਕੋਈ ਇੱਥੇ ਇਹ ਜੇ 1000 ਵੀ ਕਰ ਦੇਣ ਥੋੜਾ, ਮੇਰੇ ਹਿਸਾਬ ਨਾਲ ਤਾਂ 1000 ਰੁਪਇਆ ਨਹੀਂ ਕਰਦੇ।
ਪਰ ਕਰਦੇ ਨਹੀਂ, ਕਹਿੰਦੇ ਇਹ ਤਾਂ ਬੱਚਿਆਂ ਵਾਸਤੇ ਵੀ ਫ੍ਰੀ ਕਰਦੇ ਨੇ ਇਲਾਜ।
ਇਹਦਾ ਜੇ ਕੋਈ ਉਹਦਾ ਗਰੀਬ ਗੁਰਬਾ, ਮੈਨੂੰ ਇਹ ਵੀ ਪਤਾ ਲੱਗਿਆ, ਇਹਨਾਂ ਤੋਂ ਨਹੀਂ ਕਿਸੇ ਤੋਂ ਪਤਾ ਇਹ ਵੀ ਲੱਗਿਆ ਵੀ ਜੇ ਕੋਈ ਬਿਲਕੁਲ ਗਰੀਬ ਗੁਰਬਾ, ਇਹਨਾਂ ਨੂੰ ਪਤਾ ਲੱਗ ਜੇ ਵੀ ਇਹ ਯਾਰ ਬੰਦਾ ਵਿਚਾਰਾ ਉਹ ਹੈ, ਉਹ ਤੋਂ 300 ਵੀ ਲੈਂਦੇ।
ਹੂੰ
ਅਸੀਂ ਬਾਹਰੋਂ ਹੀ ਪਤਾ ਕਰਿਆ।
ਜੀ ਜੀ ਕੀ ਕਹਿ ਰਹੇ ਮਾਤਾ ਜੀ?
18 ਸਾਲ ਤੱਕ ਫ੍ਰੀ ਇਲਾਜ ਇਹਦੇ ਤੇ।
ਅੱਛਾ, 18 ਸਾਲ ਤੱਕ ਫ੍ਰੀ ਹੈ।
ਹਾਂਜੀ, ਕੋਈ ਇਹਨਾਂ ਦੀ ਫੀਸ ਨਹੀਂ ਗੀ, ਕੁਛ ਨਹੀਂ। ਬਸ ਉਹ ਘਰੋਂ ਇੱਥੋਂ ਖਾਣ ਨੂੰ ਸਮਾਨ ਰੱਖਿਆ ਹੋਇਆ ਜੀ, ਬੱਚਿਆਂ ਨੂੰ ਦਿੰਦੇ ਨੇ ਵੀ ਬੱਚਾ ਜਦੋਂ ਰੋਵੇ ਨਾ ਸਾਨੂੰ ਦੇ ਕੇ।
ਉਹ ਵੀ ਸਾਨੂੰ ਇੱਥੇ ਆਣ ਕੇ ਪਤਾ ਲੱਗਿਆ ਜੀ, ਇਹਨਾਂ ਨੇ ਆਪ ਮੂੰਹ ਨਹੀਂ ਕੋਈ
ਹਾਂਜੀ,
ਜੀ ਜੀ ਜੀ
ਬੁਲਾਇਆ।
ਤੇ ਬਾਕੀ ਬਹੁਤ ਚੰਗੇ ਨੇ ਸੁਭਾਅ ਦੇ, ਸਾਰਾ ਸਟਾਫ ਹੀ ਬਹੁਤ ਵਧੀਆ ਜੀ। ਮਤਲਬ ਆਪਣੇ ਇੱਥੇ ਆ ਕੇ ਇੰਝ ਲੱਗਦਾ ਆਪਣੇ ਪਰਿਵਾਰ ਚ ਆ ਗਿਆ ਜੀ, ਇੰਝ ਲੱਗਦਾ ਜੀ ਬਹਿ ਕੇ।
ਮਤਲਬ ਇੱਥੇ ਆ ਕੇ ਲੱਗਦਾ ਨਹੀਂ ਵੀ ਡਾਕਟਰ ਦੇ ਆਏ ਹੋ।
ਇਹਨਾਂ ਦੀਆਂ ਉਮਰਾਂ ਲੰਮੀਆਂ ਹੋਣ ਜੀ, ਲੋਕਾਂ ਨੂੰ ਠੀਕ ਕਰਦੇ ਰਹਿਣ ਜੀ।
ਹਾਂਜੀ,
ਇਹਨਾਂ ਦੀਆਂ ਉਮਰਾਂ ਲੰਮੀਆਂ ਪ੍ਰਮਾਤਮਾ ਕਰੇ। ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਆ ਦੁਨੀਆ ਨੂੰ ਵੀ ਭਾਈ ਇੱਥੇ ਆਓ, ਇੱਥੇ ਆਣ ਕੇ ਨਾ ਕੋਈ ਜਾਂ ਤੁਹਾਡਾ ਖਰਚਾ ਨਾ ਲੈਣਾ ਦੇਣਾ, ਜਿਵੇਂ ਇਹ ਕਹਿੰਦੇ ਨੇ ਉਵੇਂ ਕਰੋ।
ਜੀ ਜੀ
ਸਾਨੂੰ ਪਤਾ ਹੈ ਇਹ ਚੀਜ਼ ਤੋਂ ਜਿਹੜਾ ਅਸੀਂ ਨਿਕਲ ਰਹੇ ਹਾਂ।
ਹੂੰ
ਤੇ ਮੈਨੂੰ ਮਾੜੀ ਮਾੜੀ ਪ੍ਰੋਬਲਮ ਸੀ, ਮੈਂ ਕਿਹਾ ਉੱਦਣ ਤਿੰਨ ਵਾਰੀ ਤਾਂ ਮੈਂ ਨਾਲ ਆਇਆ ਜਿਨ੍ਹਾਂ ਦੇ, ਦੋ ਵਾਰੀ, ਤੀਜੀ ਵਾਰੀ ਮੈਂ ਕਿਹਾ ਮੈਂ ਵੀ ਬੈੱਡ ਤੇ ਪੈਣਾ, ਮੇਰੇ ਮਾੜਾ ਜਿਹਾ ਨਾ ਸਵੇਰੇ ਉੱਠ ਕੇ ਮੇਰੇ ਇੱਥੇ ਦਰਦ ਆਇਆ ਹੁੰਦਾ।
ਅੱਛਾ ਜੀ ਜੀ ਅੱਛਾ ਜੀ
ਉੱਦਣ ਦਾ ਮੈਂ ਵੀ ਠੀਕ ਹਾਂ ਜੀ। ਮੈਂ ਅੱਜ ਵੀ ਫਿਰ ਮੈਂ ਕਿਹਾ ਵੀ ਆਪਾਂ ਵੀ ਆਉਂਦੇ ਹਾਂ ਨਾਲ। ਗੱਲ 300 ਦੀ ਨਹੀਂ ਜੀ, ਹੁਣ ਜਦੋਂ ਆਉਂਦੇ ਤਾਂ ਹੈਗੇ ਆ ਪਰਿਵਾਰ ਜੀ, ਇਹਨਾਂ ਨੂੰ ਕੋਈ ਪਰਮਾਤਮਾ ਵੱਲੋਂ ਹੀ ਗਿਆਨ ਹੈ।
ਜੀ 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 ਹੂੰ ਜੀ ਜੀ ਜੀ
ਜਿਹੜਾ ਅੱਡੀ ਵਾਲਾ ਨਾ ਕੰਮ, ਉਹ ਮੰਨ ਲਓ ਵੀ ਕਿਸੇ ਨੂੰ ਹੱਥ ਲਾਏ ਆਰਾਮ ਆ ਗਿਆ, ਸਾਡੇ ਵੱਲ ਤਾਂ ਇਹੀ ਹੈ ਮਤਲਬ ਗੁਰੂ ਨੇ ਜੀ, ਠੀਕ ਹੈ ਨਾ ਜੀ।
ਹੂੰ
ਇੱਥੇ ਇਹੋ ਜਿਹੇ ਬੰਦੇ ਆਉਂਦੇ ਨੇ ਵੀ ਜੇ ਕਿਸੇ ਨੂੰ ਸੇਵਾ ਵੀ ਲਾ ਦੇਣ ਨਾ, ਅਗਲਾ ਕਹਿੰਦਾ ਯਾਰ ਲੱਖ 2 ਲੱਖ ਰੁਪਈਆ ਅਸੀਂ ਤੁਹਾਡੇ ਵੱਡਾ ਕਰਵਾ ਦਿੰਦੇ ਹਾਂ, ਦੁਨੀਆ ਦੀ ਸੇਵਾ ਕਰੀ ਜਾਓ।
ਹੂੰ ਬਿਲਕੁਲ ਹੈਗੀ ਜੀ, ਬਿਲਕੁਲ।
ਪਈ ਹੈ ਦੁਨੀਆ ਇਹੋ ਜਿਹੀ ਜੀ। ਔਰ ਇਹੋ ਜਿਹੇ ਵਧੀਆ ਬੰਦੇ ਮਤਲਬ ਜਿਹੜੇ ਨੇ ਨਾ, ਮਤਲਬ ਪਰਮਾਤਮਾ ਇਹਨਾਂ ਨੂੰ ਇਹਨਾਂ ਦੀਆਂ ਉਮਰਾਂ ਲੰਮੀਆਂ ਕਰੇ।
ਚਲੋ ਆਮੀਨ ਆਮੀਨ, ਅਸੀਂ ਵੀ ਦੁਆ ਹੀ ਕਰਦੇ ਹਾਂ।
ਔਰ
ਸੋ ਸਰਪੰਚ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਰੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ।
thank you, thank you.
ਜੀ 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 ਅੱਛਾ ਮਨਪ੍ਰੀਤ ਜੀ, ਸਰਪੰਚ ਸਾਹਿਬ ਵਰਗੀਆਂ ਹੋਰ ਵੀ ਸਾਡੀਆਂ ਮਾਤਾਵਾਂ ਹੋਣਗੀਆਂ ਇੱਥੇ ਜਿਨ੍ਹਾਂ ਦੇ ਤੁਸੀਂ ਜੀ।
ਹਾਂਜੀ, ਬਹੁਤ ਨੇ, ਤੁਸੀਂ ਬਾਹਰ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ।
ਹੂੰ
ਕਈ ਬੰਦੇ ਤਾਂ ਮਾਤਾ ਤਾਂ ਵੀਲ੍ਹ ਚੇਅਰ 'ਤੇ ਆਈ ਸੀ ਅੱਜ ਤੋਂ 4 ਕੁ ਮਹੀਨੇ ਪਹਿਲਾਂ ਦੀ ਮੈਂ ਤੁਹਾਡੇ ਨਾਲ ਗੱਲ ਦੱਸ ਰਿਹਾ।
ਹੂੰ ਹੂੰ ਜੀ।
ਮਾਤਾ ਨੂੰ ਚੱਕ ਕੇ ਲੈ ਕੇ ਆਏ ਸੀਗੇ ਜੀ।
ਅੱਛਾ।
ਠੀਕ ਹੈ ਜੀ, ਮਾੜੂ ਪਿੰਡ ਆ ਉਹਦਾ।
ਅੱਛਾ ਜੀ।
ਉਹ ਹਾਂ, ਘਨੌਰ ਦੇ ਕੋਲ ਮਾੜੂ ਪਿੰਡ ਆ, ਉੱਥੋਂ ਮਾਤਾ ਨੂੰ ਚੱਕ ਕੇ ਲੈ ਕੇ ਆਏ ਸੀਗੇ, ਮਤਲਬ ਕੱਪੜੇ 'ਚ ਪਾ ਕੇ।
ਅੱਛਾ,
ਉਹ ਰੱਬ ਦੀ ਕਿਰਪਾ ਨਾਲ ਤੀਜੀ ਸੀਟਿੰਗ ਦੇ ਵਿੱਚ ਆਪ ਤੁਰ ਕੇ ਆਈ ਸੀ।
ਕੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਜੀ ਸਾਰੀ ਗੱਲਬਾਤ ਲਈ।
ਹਾਂ ਜੀ।
ਸੋ ਇਹ ਇੱਕ ਮਾਤਾ ਜੀ ਦੇ ਤਜਰਬੇ ਸੀ, ਇੱਕ ਪਰਿਵਾਰ ਦਾ ਤਜਰਬਾ ਸੀ ਕਿ ਕਿਸ ਤਰੀਕੇ ਨਾਲ ਇੱਥੋਂ ਠੀਕ ਹੋਏ ਨੇ ਅੱਡੀਆਂ ਲਾ ਕੇ। ਸੋ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਇੱਥੋਂ ਜਿਹੜਾ ਪਿਆ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਸ਼ੇਰ ਸਿੰਘ ਜੀ।
ਅੱਛਾ, ਕੀ ਬਾਤ ਹੈ, ਬਹੁਤ ਸੋਹਣਾ ਨਾਂ ਹੈ। ਪਰ ਸ਼ੇਰ ਦੇ ਹੱਥ 'ਚ ਹੁਣ ਤਾਂ ਡੰਡਾ ਆ ਗਿਆ, ਕੀ ਗੱਲ?
ਹੁਣ ਤੇ ਗਿੱਦੜ ਬਣ ਗਏ, ਗਿੱਦੜ ਗਿੱਦੜ ਬਣ ਗਏ ਹੁਣ।
ਕਿਉਂ?
ਤੁਰੇ ਨਹੀਂ ਜਾਂਦਾ, ਅਧਰੰਗ ਹੋ ਗਿਆ ਸੀ ਮੈਨੂੰ ਤੇ।
ਅੱਛਾ,
ਹਾਂਜੀ, ਆਹ ਸਾਈਡ ਠੀਕ ਨਹੀਂ ਹੈਗੀ, ਲੱਤ ਨਹੀਂ ਠੀਕ।
ਨਹੀਂ ਬੜਕ ਤਾਂ ਹਜੇ ਵੀ ਸ਼ੇਰਾਂ ਵਾਲੀ ਹੈ ਬਾਪੂ ਜੀ ਤੁਹਾਡੀ।
ਕਿਆ ਕਰੀਏ ਫਿਰ, ਕਿਆ ਕਰੀਏ ਜੀ ਫਿਰ,
ਹਾਂ, ਅੱਛਾ, ਇਹ ਸ਼ੇਰ ਦੇ ਹੱਥ 'ਚ ਡੰਡਾ ਕਿਵੇਂ, ਸੋਟੀ ਕਿਵੇਂ ਆ ਗਈ?
ਬਸ ਪਰਮਾਤਮਾ ਨੇ ਫੜਾਤੀ।
ਅੱਛਾ, ਕੀ ਨਾਂ ਕੀ ਹੈ ਤੁਹਾਡਾ, ਪਿੰਡ ਦਾ ਨਾਂ ਕੀ ਹੈ?
ਹਾਂਜੀ, ਭੇਵਾ ਜੀ।
ਅੱਛਾ, ਭੇਵੇ ਤੋਂ ਆਏ ਹੋ। ਅੱਛਾ, ਕੀ ਪ੍ਰੋਬਲਮ ਕੀ ਹੋਈ ਸੀ ਬਾਪੂ ਜੀ?
ਬਸ ਜੀ ਮੈਨੂੰ ਸਾਲ ਹੀ ਹੋ ਗਿਆ ਸਮਝ ਲਓ, ਇੱਕ ਪਾਸਾ ਖੜ ਗਿਆ ਸੀ ਮੇਰਾ, 2 ਕੁ ਮਹੀਨੇ ਦਾ ਬੜਾ ਤੰਗ ਰਿਹਾ।
ਹੂੰ ਹੂੰ ਅੱਛਾ ਅੱਛਾ
ਫਿਰ ਮੈਂ ਦਵਾਈ ਖਾਂਦਾ ਰਿਹਾ ਜੀ ਹਰਿਆਣੇ 'ਚੋਂ ਹੀ, ਅਤੇ ਉਹਦੇ ਨਾਲ ਕੋਈ ਫਰਕ ਪਿਆ।
ਅੱਛਾ। ਹੂੰ ਹੂੰ ਹੂੰ
ਹੁਣ ਉਹ ਦਵਾਈ ਮੈਂ ਛੱਡਤੀ ਆ, ਉਹੀ ਛੱਡਤੀ ਬਸ।
ਕਿਉਂ ਛੱਡ ਕਿਉਂ ਦਿੱਤੀ? ਐਵੇਂ ਹੀ?
ਹਾਂਜੀ ਹਾਂਜੀ,
ਅੱਛਾ, ਤੇ ਇੱਥੇ ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲੀ ਵਾਰੀ ਆਏ ਜੀ। ਹਾਂਜੀ, ਆਪਣੇ ਭਾਈ ਸਾਹਿਬ ਨੂੰ ਪਤਾ ਸੀ, ਲੈ ਕੇ ਆਏ ਆਪਣਾ, ਇਹ ਵੀ ਆਪਣੇ ਰਿਸ਼ਤੇਦਾਰ ਨੇ।
ਪਹਿਲੀ ਵਾਰ ਆਏ ਹੋ। ਅੱਛਾ, ਇਹਨਾਂ ਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹਨਾਂ ਨੇ ਕਈ ਬੰਦੇ ਭੇਜੇ ਜੀ ਇੱਥੇ, ਕਹਿੰਦੇ ਠੀਕ ਹੋਏ ਆ।
ਅੱਛਾ
ਮੈਂ ਕਹਿੰਦੇ ਤੈਨੂੰ ਵੀ ਲੈ ਚੱਲਦਾ, ਮੈਂ ਕਿਹਾ ਚਲੋ ਜੀ। ਹਾਂਜੀ, ਮੈਂ ਵੀ ਜਾਇਆ ਉਹਨਾਂ।
ਅੱਛਾ ਅੱਛਾ, ਕਹਿ ਕੇ ਲੈ ਕੇ ਆਏ ਨੇ ਵੀ ਆਹ ਸੋਟੀ ਡਾਂਗ ਛਡਾ ਦਿਆਂਗੇ।
ਹਾਂਜੀ ਹਾਂਜੀ, ਦੇਖੋ ਮਹਾਰਾਜ ਭਲਾ ਭਲਾ ਹੋਏ ਜੀ ਇਹਨਾਂ ਦਾ।
ਜੀ ਜੀ ਜੀ, ਚਲੋ ਸ਼ੇਰ ਜੀ। ਜੀ ਜੀ, ਚਲੋ। ਅੱਛਾ, ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰੰਜਨਪਾਲ ਜੀ।
ਅੱਛਾ, ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ, ਇਕੱਠੇ ਆਏ ਹਾਂ ਜੀ।
ਭੇਵੇ ਤੋਂ ਹੀ ਆਏ ਹੋ।
ਹਾਂਜੀ ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਹੈ?
ਉਹ ਗੋਡਿਆਂ ਦੀ ਹੈ ਜੀ।
ਹੈ ਜੀ, ਅਸਲ ਉਹਨੇ ਲੈ ਕੇ ਆਏ।
ਇੰਨੇ ਹਾਂ, ਨਾਲ ਆ ਕੇ ਸੀ।
ਅੱਛਾ, ਤੁਸੀਂ ਰੁੰਗੇ ਚ ਆ ਗਏ।
ਹਾਂਜੀ ਹਾਂਜੀ।
ਜੀ ਜੀ ਜੀ, ਤੁਹਾਡਾ ਵੀ ਗੋਡੇ 'ਚ ਪ੍ਰੋਬਲਮ ਹੈ?
ਹਾਂ, ਗੋਡੇ ਤਾਂ ਚੱਲਿਆ ਨਹੀਂ ਜਾਂਦਾ।
ਅੱਛਾ, ਤੁਰਿਆ ਨਹੀਂ ਜਾਂਦਾ। ਚਲੋ ਤੁਸੀਂ ਵੀ ਦਿਖਾ ਕੇ ਦੇਖ ਲਿਓ। ਜਿਹੜੇ ਭਾਈ ਸਾਹਿਬ ਇਹਨਾਂ ਨੂੰ ਲੈ ਕੇ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪ੍ਰੋਬਲਮ, ਕੀ ਦਿੱਕਤ ਇੱਥੇ ਇਹ ਇਹਨਾਂ ਨੂੰ ਹੋਈ ਹੈ ਔਰ ਇਹਨਾਂ ਨੂੰ ਕਿਵੇਂ ਪਤਾ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਾਨੂੰ ਤਾਂ ਇਹ ਵੀਡੀਓ ਦੇਖ ਕੇ ਪਤਾ ਲੱਗਿਆ ਵੀਰ।
ਅੱਛਾ, ਹੋਰ ਵੀ ਕੋਈ ਠੀਕ ਹੋਏ ਨੇ?
ਮੈਂ ਚਾਰ ਪੰਜ ਭੇਜ ਲਏ ਜੀ, ਪੰਜ ਛੇ ਬੰਦੇ ਭੇਜ ਲਏ, ਮੈਂ ਇਹਨਾਂ ਨੂੰ ਬੱਲੇ ਲੈ ਗਿਆ।
ਚਾਰ ਪੰਜ ਬੰਦੇ, ਕੀ ਕੀ ਪ੍ਰੋਬਲਮ ਸੀ ਉਹਨਾਂ ਨੂੰ?
ਕਿਸੇ ਨੂੰ ਲੱਕ ਦੀ ਸੀ, ਕਿਸੇ ਨੂੰ ਲੱਤ ਦੀ ਸੀ, ਸਾਰੇ ਠੀਕ ਹੋਈ ਜਾਂਦੇ।
ਸਾਰੇ ਠੀਕ ਹੋ ਗਏ? ਕਿੰਨੀ ਵਾਰ ਚ ਠੀਕ ਹੋ ਗਏ?
ਉਹ ਤਾਂ ਵੀ ਉਹਨਾਂ ਨੂੰ ਪਤਾ ਜੀ, ਮੈਂ ਭੇਜ ਦੇਣ ਜਾਣਾ ਮੈਂ ਤਾਂ ਜੀ ਬਾਹਰ।
ਅੱਛਾ, ਤੁਹਾਨੂੰ ਫੋਨ ਥੋੜਾ ਧੰਨਵਾਦ ਕਰ ਦਿੰਦੇ ਨੇ ਫੋਨ ਕਰਕੇ, ਇਹ ਵੀ ਠੀਕ ਹੈ। ਤੁਹਾਡਾ ਕੀ ਨਾਂ ਹੈ?
ਗੁਰਮੀਤ ਸਿੰਘ ਜੀ।
ਅੱਛਾ, ਤੁਸੀਂ ਵੀ ਭੇਵੇ ਤੋਂ ਹੀ ਹੋ।
ਹਾਂ ਜੀ, ਬਹੁਤ ਨਹੀਂ।
ਜੀ ਜੀ ਜੀ, ਗੁਰਮੀਤ ਜੀ, ਬਹੁਤ ਬਹੁਤ ਸ਼ੁਕਰੀਆ। ਦੇਖੋ ਮਾਤਾ ਜੀ ਜਿਹੜੇ ਕਹਿੰਦੇ ਸੀ ਅਸੀਂ ਵੀਲ ਚੇਅਰ ਤੇ ਆਏ ਹਾਂ ਤੇ ਅੱਜ ਸਾਡੇ ਸਰਪੰਚ ਸਾਹਿਬ ਆਪਣੇ ਪੈਰਾਂ ਤੇ ਜਾ ਰਹੇ ਨੇ। ਸਰਪੰਚ ਸਾਹਿਬ, ਯਕੀਨ ਹੋ ਰਿਹਾ?
ਪੂਰਾ ਜੀ ਫੁੱਲ।
ਹਾਂ।
ਮੈਂ ਤਾਂ ਸਾਰੀ ਸੰਗਤ ਨੂੰ ਕਹਿੰਦੀ ਵੀ ਹੋਰ ਵੀ ਨਾਲ ਲੋਕਾਂ ਨੂੰ ਲੈ ਕੇ ਆਓ। ਅੱਜ ਕੱਲ੍ਹ ਬਹੁਤ ਲੋਕੀ ਇਸੇ ਚੀਜ਼ ਦੇ ਬਹੁਤ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ।
ਹੂੰ ਹੂੰ ਹੂੰ।
ਹਾਂਜੀ,
ਕਿੰਨੇ ਟਾਈਮ ਬਾਅਦ ਆਪਣੇ ਪੈਰਾਂ ਤੇ ਤੁਰ ਕੇ ਆਏ ਹੋ ਤੁਸੀਂ ਇੱਥੇ?
ਮੈਂ ਜੀ 7 ਮਹੀਨੇ ਬਿਲਕੁਲ ਬੈੱਡ ਰੈਸਟ ਸੀ ਜੀ, ਬੈੱਡ ਰੈਸਟ ਸੀ ਜੀ।
ਬਿਲਕੁਲ ਬੈੱਡ ਰੈਸਟ। ਹੂੰ ਹੂੰ।
7 ਮਹੀਨੇ ਹੋ ਗਏ ਨੇ ਮੇਰੀ ਬੇਟੀ ਨੂੰ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ Haqeeqat TV Punjabi ਦੇ ਉੱਤੇ। ਬਹੁਤ ਸਾਰੇ, ਸਾਡਾ ਇੱਕ ਭਰਾ ਹੈਗਾ, ਹੁਣੇ ਹੁਣੇ ਇੱਥੇ ਪਹੁੰਚ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗਗਨਦੀਪ ਹੈ ਜੀ ਮੈਨੂੰ।
ਅੱਛਾ, ਕਿੱਥੋਂ ਆਏ ਹੋ?
ਮੈਂ ਫਤਿਹਪੁਰ ਤੋਂ ਆਇਆ ਜੀ, ਨਾਭੇ ਸਾਈਡ ਤੋਂ।
ਅੱਛਾ, ਨਾਭੇ ਸਾਈਡ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਉਹ ਮੇਰੀ ਮਿਸਿਸ ਦੀ ਬੈਕ ਪੇਨ ਸੀ।
ਸੀ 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 ਹੁਣ ਨਹੀਂ?
ਹੁਣ ਵੈਸੇ ਹੈਗੀ ਨਾਰਮਲ ਪ੍ਰੋਬਲਮ ਆ, ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ।
ਅੱਛਾ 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 ਅੱਛਾ।
ਹਾਂਜੀ,
ਤੇ ਕੀ ਹੁੰਦਾ ਕੀ ਸੀ?
ਉਹਨਾਂ ਦੇ ਮਣਕੇ ਦੀ ਪ੍ਰੋਬਲਮ ਸੀ।
ਅੱਛਾ, ਮਣਕੇ ਦੀ ਪ੍ਰੋਬਲਮ ਸੀ।
ਹਾਂਜੀ ਹਾਂਜੀ।
ਕਿੱਥੇ ਕਿੱਥੇ ਦਿਖਾਇਆ ਤੁਸੀਂ?
ਅਸੀਂ ਪਹਿਲਾਂ ਕਈ ਜਗ੍ਹਾ ਦਿਖਾਇਆ ਜੀ।
ਹੂੰ ਹੂੰ ਹੂੰ।
ਹਾਂ ਜੀ, ਸੈੱਟ ਨਹੀਂ ਆਇਆ। ਅੰਮ੍ਰਿਤਸਰ ਵੀ ਦਿਖਾਇਆ ਸੀ, ਉੱਥੇ ਵੀ ਨਹੀਂ ਸੈੱਟ ਆਇਆ ਜੀ।
ਅੰਮ੍ਰਿਤਸਰ ਵੀ ਗਏ ਸੀ?
ਹਾਂਜੀ, ਮੈਂ ਜੌਬ ਕਰਦਾ ਆਰਮੀ 'ਚ ਹਾਂ ਮੈਂ।
ਅੱਛਾ, ਫੌਜੀ ਹੋ?
ਹਾਂ, ਪਠਾਨਕੋਟ ਡਿਊਟੀ ਸੀ।
ਕੀ ਬਾਤ ਹੈ।
ਹਾਂਜੀ, ਪਹਿਲਾਂ ਅੰਮ੍ਰਿਤਸਰ ਵੀ ਦਿਖਾਇਆ ਸੀ, ਉੱਥੇ ਵੀ ਠੀਕ ਹੈ ਜੀ। ਹੁਣ ਇੱਥੇ ਕੁਝ ਫਰਕ ਹੈਗਾ ਜੀ।
ਅੱਛਾ, ਕਿੰਨੇ ਫੀਸਦ ਫਰਕ ਹੈ? ਅੱਛਾ, ਫਿਰ ਕੈਂਟ 'ਚ ਹੋਵੋਗੇ ਤੁਸੀਂ ਇੱਥੇ ਵੀ ਨਾਭੇ?
ਨਹੀਂ ਨਹੀਂ, ਮੈਂ ਤਾਂ ਹੁਣ ਤਾਂ ਮੈਂ ਰਹਿਣ ਵਾਲਾ ਨਾਭੇ ਦਾ, ਹਾਂਜੀ।
ਰਹਿਣ ਵਾਲਾ ਨਾਭੇ ਦੇ ਹੋ ਤੁਸੀਂ? ਅੱਛਾ ਅੱਛਾ ਅੱਛਾ।
ਹਾਂਜੀ,
ਤੇ ਪਹਿਲੇ ਦਿਨ ਜਦੋਂ ਆਏ ਸੀ ਕੀ ਕੰਡੀਸ਼ਨ ਸੀ? ਜਦੋਂ ਇੱਥੇ ਕਰਵਾ ਕੇ ਇਲਾਜ ਗਏ ਹੋ ਫਿਰ ਕੀ ਕੰਡੀਸ਼ਨ ਬਣੀ, ਸਾਨੂੰ ਦੱਸਿਓ ਸੀ।
ਪਹਿਲੇ ਦਿਨ ਆਏ ਸੀ ਜਦੋਂ, ਉਦੋਂ ਕਾਫੀ ਪ੍ਰੋਬਲਮ ਸੀ ਮੇਰੀ ਮੈਡਮ ਨੂੰ
ਕਿੰਨੀ ਕੁ ਪ੍ਰੋਬਲਮ ਸੀ?
ਕਾਫੀ। ਉਦੋਂ ਆਹ ਚੀਜ਼ ਦਰਦ ਨੀਚੇ ਤੱਕ ਜਾਂਦਾ ਸੀ ਉਹਦੀ।
ਅੱਛਾ,
ਹਾਂ, ਹੁਣ ਜਾਣੀ ਤਕਰੀਬਨ ਸਾਨੂੰ ਹੋ ਗਏ 5-6 ਦਿਨ ਹੋ ਗਏ ਆਉਂਦੇ ਨੂੰ ਇੱਥੇ, ਜਾਣੀ ਹੁਣ ਠੀਕ ਆ।
ਠੀਕ ਹੈ।
ਪਹਿਲਾਂ ਵੀ ਆਉਂਦੇ ਸੀ, ਪਹਿਲਾਂ ਸਾਡਾ ਗੈਪ ਪੈ ਗਿਆ ਸੀ ਕਿਸੇ ਕਾਰਨ ਦੀ ਵਜ੍ਹਾ ਨਾਲ ਆ ਨਹੀਂ ਪਾਏ, ਤੇ ਹੁਣ ਦੁਬਾਰਾ ਫੇਰ ਸਟਾਰਟ ਕਰਿਆ ਹੁਣ।
ਓਕੇ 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 ਓਕੇ।
ਹਾਂਜੀ ਹਾਂਜੀ।
ਫਰਕ ਹੈਗਾ?
ਹਾਂਜੀ ਹੈਗੇ।
ਕਿੰਨਾ ਫਰਕ ਹੈ ਰੁਪਈਏ ਚੋਂ?
ਹੁਣ ਤਾਂ ਬਹੁਤ ਫਰਕ ਹੈ ਜੀ, 75 ਪੈਸੇ ਫਰਕ ਹੈਗਾ ਜੀ।
75 ਪੈਸੇ ਫਰਕ ਹੈ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਹਾਡੇ ਨਾਲ ਲੋਕਾਂ ਦੇ ਤਜਰਬੇ ਹੈਗੇ ਨੇ ਉਹ ਸਾਂਝੇ ਕੀਤੇ ਨੇ। ਲੋਕ ਇੱਥੇ ਪਹੁੰਚ ਰਹੇ ਨੇ, ਆਪੋ ਆਪਣਾ ਦੁੱਖ ਦਰਦ ਜਿਹੜਾ ਇੱਥੇ ਲੈ ਕੇ ਆਉਂਦੇ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇੱਥੇ ਤੁਸੀਂ ਦੇਖੋ, ਜਿਹੜਾ ਰੀੜ੍ਹ ਦੀ ਹੱਡੀ ਹੋਵੇ, ਸਰਵਾਈਕਲ ਹੋਵੇ, ਲੱਤਾਂ 'ਚ ਦਰਦ ਹੋਵੇ, ਗੋਡਿਆਂ ਦਾ ਦਰਦ ਹੋਵੇ, ਮੋਢਿਆਂ ਦਾ ਦਰਦ ਹੋਵੇ, ਜੋੜਾਂ ਦਾ ਕੋਈ ਵੀ ਦਰਦ ਹੋਵੇ, ਇਹਦਾ ਮਸਾਜ ਨਾਲ ਐਕੂਪ੍ਰੈਸ਼ਰ ਰਾਹੀਂ ਜਿਹੜਾ ਇਹ ਦਿੱਕਤ ਪਰੇਸ਼ਾਨੀ, ਖਾਸ ਕਰਕੇ ਅੱਡੀ ਲਾ ਕੇ ਜਿਹੜਾ ਇੱਥੇ ਦਿੱਕਤ ਪਰੇਸ਼ਾਨੀ ਹੈਗੀ ਉਹ ਦੂਰ ਕੀਤੀ ਜਾਂਦੀ ਹੈ। ਤੁਹਾਨੂੰ ਇੱਕ ਵਾਰ ਐਡਰੈਸ ਅਸੀਂ ਸਮਝਾ ਦਿੰਦੇ ਹਾਂ। ਇਹ ਸਮਾਣਾ ਰੋਡ ਹੈਗਾ, ਨਿਊ ਗ੍ਰੀਨ ਪਾਰਕ ਕਲੋਨੀ ਹੈਗੀ ਹੈ। ਜਿਵੇਂ ਹੀ ਅਸੀਂ ਪਟਿਆਲੇ ਵਾਲੇ ਪਾਸੇ ਤੋਂ ਖੱਬੇ ਪਾਸੇ ਨੂੰ ਮੁੜਦੇ ਹਾਂ ਜਾਂ ਅਸੀਂ ਜਦੋਂ ਸੰਗਰੂਰ ਵਾਲੇ ਪਾਸੇ ਤੋਂ ਆਉਂਦੇ ਹਾਂ ਤਾਂ ਸੱਜੇ ਨੂੰ ਮੁੜਦੇ ਹਾਂ, ਪੁਲ ਲੰਘ ਕੇ ਪਟਿਆਲਾ ਪੁਲ ਤੋਂ ਪਹਿਲਾਂ ਸਮਾਣਾ ਰੋਡ ਦੇ ਉੱਤੇ ਜਿਹੜਾ ਇਹ BS health care physiotherapy centre ਹੈਗਾ, ਜਿੱਥੇ ਲੋਕ ਆਉਂਦੇ ਨੇ ਔਰ ਆ ਕੇ ਆਪੋ ਆਪਣੇ ਦੁੱਖ ਦਰਦ ਦੱਸਦੇ ਨੇ ਤੇ ਮਨਪ੍ਰੀਤ ਅੱਡੀ ਲਗਾਉਂਦੇ ਨੇ ਤੇ ਅੱਡੀ ਲਗਾਉਂਦੇ ਜਿਹੜੇ ਉਹਨਾਂ ਦੇ ਦਰਦ ਹੈਗੇ ਨੇ, ਉਹਨਾਂ ਦੀਆਂ ਪਰੇਸ਼ਾਨੀਆਂ ਹੈਗੀਆਂ ਨੇ, ਦੂਰ ਹੋਣੀਆਂ, ਦਰਦ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਹੜੇ ਲੋਕਾਂ ਨੂੰ ਵੱਖੋ ਵੱਖ ਥਾਵਾਂ ਦੇ ਉੱਤੋਂ ਦਰਦ ਹੈਗਾ, ਗੋਲੀਆਂ, ਦਵਾਈਆਂ, ਕੈਪਸੂਲ, ਇੱਥੇ ਤੱਕ ਕਿ ਆਪਰੇਸ਼ਨ ਵੀ ਉਹਨਾਂ ਨੇ ਕਰਵਾ ਲਏ ਨੇ, ਪਰ ਉਹਨਾਂ ਦੇ ਦਰਦ ਨਹੀਂ ਸਹੀ ਆ ਰਹੇ। ਤਾਂ ਉਮੀਦ ਕਰਦਾ ਉਹਨਾਂ ਲੋਕਾਂ ਨਾਲ ਇਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰੋਗੇ। ਪਰ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਵੀਡੀਓ ਦੇਖਣ ਤੋਂ ਬਾਅਦ, ਤਾਂ ਅਸੀਂ ਨੰਬਰ ਦਿੱਤਾ ਹੈ BS health care ਵਾਲਿਆਂ ਦੀ ਟੀਮ ਦਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।